ਪਰਫਿਊਮਸ ਆਇਲ ਬੇਸਡ ਹੁੰਦੇ ਆ ਇਹ?
ਹਾਂਜੀ ਭਾਜੀ, ਪਰਫਿਊਮਸ ਦਾ ਜਿਹੜਾ ਬੇਸਿਕ ਹੁੰਦਾ ਉਹ ਓਇਲ ਹੁੰਦਾ। ਓਇਲ ਤੋਂ ਬਾਅਦ ਉਹਨੂੰ ਫਰਦਰ ਪਰਫਿਊਮ ਬਣਾਉਂਦੇ ਨੇ। ਸਿੰਪਲ ਭਾਸ਼ਾ ਵਿੱਚ ਮੈਂ ਤੁਹਾਨੂੰ ਕਹਾਂ, ਉਹਨੂੰ ਆਪਾਂ ਅਤਰ ਵੀ ਕਹਿ ਦਿੰਦੇ ਹਾਂ।
ਹੂੰ
ਉਸ ਓਇਲ ਦੇ ਵਿੱਚ ਦੋ ਤਿੰਨ ਚੀਜ਼ਾਂ ਹੋਰ ਪੈਣਗੀਆਂ, ਜਦੋਂ ਇਥਨੋਲ ਐਡ ਹੋ ਗਿਆ, ਇੱਕ ਦੋ ਚੀਜ਼ਾਂ ਹੋਰ ਪੈਣਗੀਆਂ, ਉਹਨੇ ਪਰਫਿਊਮ ਬਣ ਜਾਣਾ। ਪਰਫਿਊਮ ਦੇ ਵੀ ਅੱਗੇ ਕੈਟਾਗਰੀਜ਼ ਹੁੰਦੀਆਂ ਨੇ, E D T, E D P, extract. E D T,
ਇਹ ਕੀ ਹੁੰਦਾ? ਜਿਵੇਂ ਕਈਆਂ ਤੇ ਲਿਖਿਆ ਹੁੰਦਾ ਉੱਪਰ।
ਹਾਂਜੀ, ਈ ਡੀ ਟੀ ਮਤਲਬ ਕਿ ਭਾਜੀ ਈਓ ਦੇ ਟੋਇਲਟ, ਉਹਦੇ ਵਿੱਚ ਸਭ ਤੋਂ ਘੱਟ ਪਰਸੈਂਟੇਜ ਹੁੰਦੀ ਓਇਲ ਦੀ। ਈ ਡੀ ਪੀ ਯਾਨੀ ਕਿ ਈਓ ਦੇ ਪਰਫਿਊਮ, ਉਹਦੇ ਵਿੱਚ ਵੀ ਪੱਚੀ ਪਰਸੈਂਟ ਐਲਕੋਹਲ ਹੁੰਦਾ। ਪਰਫਿਊਮ ਬਣਦਾ ਜੀ ਪੈਂਤੀ ਪਰਸੈਂਟ ਆਇਲ ਕੰਸਨਟ੍ਰੇਸ਼ਨ ਦੇ ਨਾਲ, ਮਤਲਬ ਕਿ ਮੈਕਸ। ਇਹ ਤੋਂ ਉੱਪਰ ਜੇ ਆਪਾਂ ਜਾਵਾਂਗੇ, ਉਹੀ ਕੰਮ ਹੈ ਜੀ, ਅਗਰ ਦਾਲ ਵਿੱਚ ਲੂਣ ਵੱਧ ਪੈ ਗਿਆ ਤੇ ਉਹਨੇ ਖਰਾਬ ਹੋ ਜਾਣਾ। ਜ਼ਿਆਦਾ ਵੀ ਨਹੀਂ ਆਪਾਂ ਪਾ ਸਕਦੇ ਇਹਦੇ ਵਿੱਚ ਆਇਲ ਕੰਸਨਟ੍ਰੇਸ਼ਨ। ਐਲ ਵੀ ਓਮਰੇ ਨੋਮੈਡ ਦੀ ਜੇ ਮੈਂ ਗੱਲ ਕਰਾਂ, ਇਹ ਦਿਲਜੀਤ ਦੋਸਾਂਝ ਦਾ ਫੇਵਰੇਟ ਹੈ ਅਤੇ ਸਾਡੇ ਕੋਲ ਜਿਹੜੇ ਆਰਡਰਸ ਆਉਂਦੇ ਨੇ ਬਾਈ, ਉਹ ਸਿੱਧਾ ਇੱਦਾਂ ਹੀ ਕਹਿੰਦੇ ਨੇ ਕਿ ਬਾਈ ਦਲਜੀਤ ਵਾਲਾ ਪਰਫਿਊਮ ਦੇ ਦਿਓ, ਅਤੇ ਬਿਲੀਨੀਅਰ ਅਤੇ ਜਾਂ ਦਲਜੀਤ ਵਾਲਾ, ਬਸ ਇਹ ਦੋ ਨਾਮ ਚੱਲਦੇ ਨੇ।
ਹੂੰ ਇਸ ਤੋਂ ਇਲਾਵਾ ਡਿਮਾਂਡ ਕਿਹੜੇ ਪਰਫਿਊਮ ਦੀ ਜ਼ਿਆਦਾ ਰਹਿੰਦੀ?
ਇਸ ਤੋਂ ਇਲਾਵਾ ਭਾਜੀ ਡਿਮਾਂਡ ਰਹਿੰਦੀ ਹੈ ਰੈੱਡ ਮਿਸਟਰੀ ਦੀ। ਉਹਦੀ ਡਿਮਾਂਡ ਇਸ ਕਰਕੇ ਵੇ ਕਿਉਂਕਿ ਤੁਹਾਨੂੰ ਪਤਾ ਆਪਣੇ ਫੇਮਸ ਸਿੰਗਰ Arjan Dhillon, ਉਹਨਾਂ ਨੇ ਸਟੋਰੀ ਲਾ ਕੇ ਦੱਸਿਆ ਸੀਗਾ ਕਿ ਮੈਂ ਇਹ ਪਰਫਿਊਮ ਲਗਾਉਂਦਾ ਵਾਂ।
ਕੀ ਵਿਜ਼ਨ ਹੈ ਬਿਜ਼ਨਸ ਪੁਆਇੰਟ ਆਫ View, ਕਿੱਥੇ ਦੇਖਣਾ ਚਾਹੁੰਦੇ ਹੋ? ਪੰਜਾਬੀ ਕੰਪਨੀ ਕਿੱਥੇ ਹੋਣੀ ਚਾਹੀਦੀ ਹੈ?
ਅਸੀਂ ਭਾਜੀ ਆਪਣੀ ਕੰਪਨੀ ਨੂੰ ਪੰਜਾਬੀਆਂ ਦਾ ਪਹਿਲਾ ਬ੍ਰਾਂਡ ਦੇਖਣਾ ਚਾਹੁੰਦੇ ਹਾਂ ਜੀ, ਆਸਟ੍ਰੇਲੀਆ ਵਾਈਡ ਅਤੇ ਵਰਲਡ ਵਾਈਡ, ਅਤੇ ਹਰ ਇੱਕ ਪੰਜਾਬੀ ਨੂੰ ਮਾਣ ਹੋਣਾ ਚਾਹੀਦਾ ਕਿ ਇਹ ਉਹਨਾਂ ਦਾ ਬ੍ਰਾਂਡ ਹੈ, ਇਹ ਸਾਡਾ ਨਾਅਰਾ ਹੈ ਜੀ।
ਜਿਵੇਂ ਦਲਜੀਤ ਕਹਿੰਦਾ ਪੰਜਾਬੀ ਆ ਗਏ ਹੋਏ, ਤੇ ਤੁਸੀਂ ਹੁਣ ਰਕੋਕੋ ਤੋਂ ਕਹਿਣਾ ਚਾਹੁੰਦੇ ਹੋ ਪੂਰੀ ਦੁਨੀਆ ਦੇ ਵਿੱਚ।
ਬਸ ਇਹ ਸਾਡਾ ਇਹੀ ਹੈ ਕਿ ਬਸ ਜੀ, ਬਸ ਬਸ ਬਹੁਤ ਈਜ਼ੀ ਹੈ।
ਤਾਂ ਦੁਬਈ ਵਾਲਿਆਂ ਨਾਲ ਮੁਕਾਬਲਾ ਕਿਵੇਂ ਕਰੋਗੇ? ਉੱਥੇ ਉਹ ਜਿਹੜੇ ਬੜੇ ਮਸ਼ਹੂਰ ਨੇ ਅੰਕਲ ਜੀ, ਉਹ ਚੱਲਦੇ, ਉਹਨਾਂ ਨਾਲ ਮੁਕਾਬਲਾ ਕਿਵੇਂ ਕਰੋਗੇ?
ਹਾਂਜੀ ਹਾਂਜੀ ਸਰ, ਉਹ ਆਪਣੀ ਰੇਸ ਦੇ ਘੋੜੇ ਨੇ, ਅਸੀਂ ਆਪਣੇ ਰੇਸ ਦੇ ਘੋੜੇ ਹਾਂ। ਆਪਾਂ ਮੁਕਾਬਲੇ ਵਾਲਾ ਤਾਂ ਕੰਮ ਕਰਨਾ ਹੀ ਕੋਈ ਨਹੀਂ ਹੈਗਾ।
ਹਾਂ,
ਪੰਜਾਬੀਆਂ ਦਾ ਮੁਕਾਬਲਾ ਕਦੇ ਕਿਸੇ ਨਾਲ ਰਿਹਾ ਹੀ ਕੋਈ ਨਹੀਂ ਹੈਗਾ ਅਤੇ ਆਪਣਾ ਮੁਕਾਬਲੇ ਵਾਲਾ ਤਾਂ ਕੋਈ ਸੀਨ ਹੀ ਕੋਈ ਨਹੀਂ।
ਜਦੋਂ ਹੁਣ ਪਿੱਛੇ ਮੁੜ ਕੇ ਦੇਖਦੇ ਹੋ ਤਾਂ ਇੱਕ ਉਹ ਫੈਕਟਰ ਹੈਗਾ ਇਮੋਸ਼ਨ ਵਾਲਾ ਵੀ ਯਾਰ ਕਿੱਥੋਂ ਚੱਲੇ ਸੀ, ਹੌਲੀ ਹੌਲੀ ਕਿੱਥੇ ਆਏ ਆ।
ਹਾਂਜੀ ਹਾਂਜੀ ਘਰਦਿਆਂ ਨੂੰ ਮੈਂ ਇਹੀ ਦੱਸਿਆ ਹੋਇਆ ਕਿ ਜਿੱਦਣ ਆਪਾਂ ਸਟੋਰ ਖੋਲ੍ਹਾਂਗੇ, ਉੱਦਣ ਲੋਕ ਸੈਲੀਬ੍ਰਿਟੀ ਬੁਲਾਉਂਦੇ ਨੇ। ਅਸੀਂ ਤਿੰਨਾਂ ਨੇ ਆਪਣੇ ਘਰਦਿਆਂ ਦੇ ਵੀਜ਼ੇ ਲਵਾ ਕੇ ਰੱਖੇ ਹੋਏ ਨੇ। ਜਿੱਦਣ ਸਟੋਰ ਦੀ ਓਪਨਿੰਗ ਹੋਣੀ ਹੈ, ਉੱਦਣ ਉੱਦਣ ਰਿਬਨ ਕੱਟਣ 'ਤੇ ਸਾਡੇ ਘਰ ਦੇ ਸਾਡੇ ਨਾਲ ਹੋਣਗੇ, ਸਾਨੂੰ ਸੈਲੀਬ੍ਰਿਟੀਜ਼ ਦੀ ਲੋੜ ਨਹੀਂ।
ਘਰਦਿਆਂ ਨੂੰ ਬੁਲਾਉਣਾ ਹੈ। ਸਤਿ ਸ਼੍ਰੀ ਅਕਾਲ, ਮੈਂ simranjotsinghmakkar, ਤੁਸੀਂ ਦੇਖ ਰਹੇ ਹੋ S M T V. Australia ਪਹੁੰਚੇ, ਪਰਥ ਦੇ ਵਿੱਚ ਆ ਤੇ ਇੱਥੇ ਤਿੰਨ ਨੌਜਵਾਨਾਂ ਦੀ ਕਹਾਣੀ ਤੁਹਾਡੇ ਰੂਬਰੂ ਲੈ ਕੇ ਆਇਆ। ਪਹਿਲੀ ਗੱਲ ਪੰਜਾਬੀਆਂ ਨੂੰ ਇਹ ਅਪੀਲ ਹੈ ਕਿ ਜਦੋਂ ਕੋਈ ਪੰਜਾਬੀ ਕੁਛ ਕਰੇ ਨਾ, ਨਾਲ ਖੜ ਜਿਆ ਕਰੋ, ਸਾਥ ਦਿਆ ਕਰੋ। ਮੈਂ ਵਾਰ-ਵਾਰ ਕਹਿ ਰਿਹਾ ਸੀ, ਬਿਲਡੈਕਸ ਵੀ ਕੀਤਾ ਸੀ ਕਿ ਸਾਨੂੰ ਵਪਾਰ ਕਰਨਾ ਪਊਗਾ, ਇਕਨੋਮੀ ਕੰਟਰੋਲ ਕਰਨੀ ਪਊਗੀ। ਦੁਨੀਆ ਦੇ ਨਕਸ਼ੇ ਤੇ ਇਕੱਲੇ ਆਰਟ ਨਾਲ ਛਾ ਨਹੀਂ ਸਕਦੇ, ਸਾਨੂੰ ਇਕਨੋਮਿਕ ਸਮਝਣੀ ਪੈਣੀ ਹੈ, ਵਪਾਰ ਸਮਝਣਾ ਪੈਣਾ ਹੈ ਔਰ ਬਿਜ਼ਨਸ 'ਚ ਸਾਨੂੰ ਬਹੁਤ ਉੱਪਰ ਜਾਣ ਦੀ ਲੋੜ ਹੈ। ਤਾਂ ਇੱਥੇ ਆ ਕੇ ਪਰਫਿਊਮਸ ਦੀ ਇੱਕ ਇੱਕ ਬ੍ਰਾਂਡ ਮੈਂ ਦੇਖਿਆ ਤਾਂ ਜ਼ਿਹਨ ਦੇ ਵਿੱਚ ਆਇਆ ਕਿ ਪਤਾ ਕੀਤਾ ਜਾਵੇ, ਤਾਂ ਮੈਨੂੰ ਪਤਾ ਲੱਗਿਆ ਕਿ ਇੰਡੀਅਨ ਮੁੰਡਿਆਂ ਦਾ ਬ੍ਰਾਂਡ ਹੈ। ਪੰਜਾਬੀ ਤੇ ਹਰਿਆਣਵੀ ਤਿੰਨ ਦੋਸਤ ਇਕੱਠੇ ਹੁੰਦੇ ਆ, ਬੜੀ ਕਮਾਲ ਦੀ ਕਹਾਣੀ ਹੈ। ਤਾਂ ਸਾਡੀ ਇਹ ਕੋਸ਼ਿਸ਼ ਹੋਈ ਕਿ ਉਹਨਾਂ ਤੱਕ ਜਾ ਕੇ ਅਪਰੋਚ ਕਰਕੇ ਗੱਲਬਾਤ ਕਰੀਏ। ਆ ਮੇਰੇ ਹੱਥ ਦੇ ਵਿੱਚ ਜਿਹੜੀ ਸ਼ੀਸ਼ੀ ਹੈ, ਰਕੋਕੋ ਬ੍ਰਾਂਡ ਪਰਫਿਊਮ ਦਾ, ਔਰ ਇਹਨਾਂ ਦੀ ਅੱਜ ਕਹਾਣੀ ਤੁਹਾਡੇ ਤੱਕ ਲੈ ਕੇ ਹਾਜ਼ਰ ਹਾਂ। ਇਸ ਤੋਂ ਪਹਿਲਾਂ ਵੀ ਅਸੀਂ ਸੀਰੀਜ਼ ਕੀਤੀ ਇੰਡੀਆ ਦੇ ਵਿੱਚ, ਜਿੱਥੇ ਬਿਜ਼ਨਸਮੈਨ, ਸਕਸੈਸਫੁਲ ਐਂਟਰਪ੍ਰੈਨਿਓਰਸ ਦੇ ਨਾਲ ਮੁਲਾਕਾਤ ਕੀਤੀ। ਅੱਜ ਚੜ੍ਹਦੇ ਹੋਏ ਜਾਂ ਖਿੜਦੇ ਹੋਏ ਫੁੱਲਾਂ ਦੇ ਨਾਂ ਇਹ ਐਪੀਸੋਡ ਹੈ ਸਾਡਾ। ਤਿੰਨੋਂ ਦੋਸਤ ਜਿਨ੍ਹਾਂ ਨੇ ਰੈਵੋਲੂਸ਼ਨ ਕ੍ਰੀਏਟ ਕੀਤੀ ਹੈ ਇਸ ਮਾਰਕੀਟ ਦੇ ਵਿੱਚ। ਜਿਵੇਂ ਇੰਡੀਆ 'ਚ ਬਹੁਤ ਸਾਰੇ ਬ੍ਰਾਂਡਸ ਤੁਸੀਂ ਪਰਫਿਊਮ ਦੇ ਦੇਖਦੇ ਹੋ, ਆਸਟ੍ਰੇਲੀਆ 'ਚ ਅੱਜ ਜੇ ਤੁਸੀਂ ਕਿਸੇ ਨਾਲ ਗੱਲ ਕਰਦੇ ਹੋ ਤਾਂ ਸਭ ਤੋਂ ਵੱਧ ਪ੍ਰਚਲਿਤ ਜਿਹੜਾ ਉੱਭਰਦਾ ਹੋਇਆ ਬ੍ਰਾਂਡ ਹੈ ਇਹਨਾਂ ਦਾ, ਔਰ ਤਿੰਨੋਂ ਮੇਰੇ ਸਾਹਮਣੇ ਨੇ। ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਮੈਂ ਇੰਟਰੋਡਕਸ਼ਨ ਕਰਾ ਦਿੰਦਾ, ਸਾਡੇ ਨਾਲ ਕਰਨ ਨੇ। ਕਰਨ ਸੀਨੀਅਰ ਮੋਸਟ ਨੇ ਤਿੰਨਾਂ ਦੋਸਤਾਂ ਦੇ ਵਿੱਚ। ਕਰਨ, ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਭਾਜੀ।
ਅੰਸ਼, ਬਹੁਤ ਬਹੁਤ ਸਵਾਗਤ ਹੈ ਤੁਹਾਡਾ, ਔਰ ਪ੍ਰਤੱਖ ਸਾਡੇ ਨਾਲ ਨੇ। ਪਹਿਲਾਂ ਕਰਨ, ਤੁਸੀਂ ਦੱਸੋ ਮੈਨੂੰ ਕਿ ਕਿੰਨੇ ਸਾਲ ਹੋ ਗਏ ਆਸਟ੍ਰੇਲੀਆ ਆਇਆ, ਤੁਹਾਡੀ ਦੋਸਤੀ ਕਿਵੇਂ ਪਈ ਔਰ ਇੱਥੋਂ ਤੱਕ ਕਿਵੇਂ ਪਹੁੰਚੇ ਹੋ?
ਠੀਕ ਹੈ। ਸਤਿ ਸ਼੍ਰੀ ਅਕਾਲ ਭਾਈ, ਤੁਸੀਂ ਸਾਨੂੰ ਇੰਨਾ ਮਾਣ ਬਖਸ਼ਿਆ ਕਿ ਆਪਣੇ ਚੈਨਲ 'ਤੇ ਤੁਸੀਂ ਸਾਨੂੰ ਸੱਦਿਆ ਅਤੇ ਮੌਕਾ ਦਿੱਤਾ ਸਾਨੂੰ ਆਪਣੇ ਸ਼ਬਦ ਰੱਖਣ ਦਾ। ਅਤੇ ਮੇਰਾ ਨਾਮ ਹੈ ਜੀ ਕਰਨ ਗੋਤਰਾ ਅਤੇ ਪ੍ਰਤਿਅਕਸ਼ ਸ਼ਰਮਾ ਅਤੇ ਅੰਸ਼ ਸ਼ਰਮਾ ਮੇਰੇ ਕੋ ਫਾਊਂਡਰ ਨੇ ਰਕੋਕੋ ਆਸਟ੍ਰੇਲੀਆ ਬ੍ਰੈਂਡ ਦੇ ਵਿੱਚ। ਅਤੇ ਜੇ ਮੈਂ ਗੱਲ ਕਰਾਂ ਆਪਣੀ ਜਰਨੀ ਦੀ, ਮੈਨੂੰ ਓਲਮੋਸਟ ਨੌ ਤੋਂ ਦਸ ਸਾਲ ਹੋ ਚੁੱਕੇ ਨੇ ਆਸਟ੍ਰੇਲੀਆ ਦੇ ਵਿੱਚ। ਮੈਂ ਵੀ ਉੱਦਾਂ ਹੀ ਆਇਆ ਸੀਗਾ ਜਿੱਦਾਂ ਹਰ ਇੱਕ ਇੰਟਰਨੈਸ਼ਨਲ ਵਿਦਿਆਰਥੀ ਆਉਂਦਾ ਆਪਣੇ ਸੁਪਨੇ ਲੈ ਕੇ ਆਸਟ੍ਰੇਲੀਆ ਦੇ ਵਿੱਚ, ਅਤੇ ਮੈਂ ਵੀ ਇੱਕ ਛੋਟੀ ਜਿਹੀ ਟੈਚੀ ਅਤੇ ਵੱਡੇ ਸਾਰੇ ਸੁਪਨੇ ਲੈ ਕੇ ਪਹੁੰਚਿਆ ਸੀ ਜੀ ਆਸਟ੍ਰੇਲੀਆ ਦੇ ਵਿੱਚ। ਅਤੇ ਆਸਤਾ ਆਸਤਾ ਆਸਟ੍ਰੇਲੀਆ 'ਚ ਭਾਜੀ ਮੈਨੂੰ ਨੌ ਸਾਲ ਹੋ ਚੁੱਕੇ ਨੇ।
ਕਿੰਨੇ ਸਾਲ ਹੋ ਗਏ? ਨੌ ਸਾਲ ਹੋ ਗਏ।
ਹਾਂਜੀ।
ਫਿਰ
ਉਸ ਤੋਂ ਬਾਅਦ ਭਾਜੀ ਸਟੱਡੀਜ਼ ਕੰਪਲੀਟ ਕੀਤੀਆਂ ਆਪਣੀਆਂ। ਮੈਂ ਬਾਈ ਪ੍ਰੋਫੈਸ਼ਨਲ ਸੋਫਟਵੇਅਰ ਇੰਜੀਨੀਅਰ ਹਾਂ, ਡਿਪਾਰਟਮੈਂਟ ਆਫ ਐਜੂਕੇਸ਼ਨ ਵਿੱਚ ਜੋਬ ਵੀ ਕੀਤੀ ਐਜ਼ ਅ ਸੋਫਟਵੇਅਰ ਇੰਜੀਨੀਅਰ।
ਹੂੰ
ਨਾਲ ਨਾਲ ਤੁਹਾਨੂੰ ਪਤਾ ਜਦੋਂ ਨਵਾਂ ਬੰਦਾ ਆਉਂਦਾ, ਸਟੂਡੈਂਟ ਆਉਂਦਾ, ਅਤੇ ਉਹ ਸਾਰੀਆਂ ਜਿੰਨੀਆਂ ਵੀ ਹਰਡਲਸ ਨੇ ਉਹ ਸਾਰੀਆਂ ਦੇਖੀਆਂ ਭਾਜੀ ਸਮੇਂ ਸਮੇਂ ਦੇ ਨਾਲ। ਕਾਰ ਵਾਸ਼ਾਂ 'ਤੇ ਵੀ ਕੰਮ ਕੀਤਾ, ਟਰੱਕ ਵੀ ਚਲਾਏ, ਲਾਉਂਡਰੀ 'ਤੇ ਵੀ ਕੰਮ ਕੀਤਾ, ਹਰ ਤਰ੍ਹਾਂ ਜੋ ਜੋ ਵੀ ਛੋਟਾ ਵੱਡਾ ਕੰਮ ਸੀਗਾ, ਕੰਮ ਨੂੰ ਪ੍ਰਿਓਰਟੀ ਰੱਖਦੇ ਹੋਏ ਆਪਣੇ ਸਾਰੇ ਕੰਮ ਕੀਤੇ। ਅਤੇ ਮੈਂ ਅਤੇ ਪ੍ਰਤਿਅਕਸ਼ ਅਤੇ ਅੰਸ਼ ਹਮੇਸ਼ਾ ਤੋਂ ਕੋਲਜ ਦੇ ਵਿੱਚ ਇਹੀ ਡਿਸਕਸ ਕਰਦੇ ਹੁੰਦੇ ਸੀਗੇ ਕਿ ਅਸੀਂ ਕੋਈ ਬਿਜ਼ਨਸ ਕਰਨਾ ਹੈ ਜਿਹਦੇ ਵਿੱਚ ਅਸੀਂ ਆਪਣੇ ਮਾਂ ਪਿਓ ਦਾ, ਆਪਣੇ ਦੇਸ਼ ਦਾ, ਆਪਣੀ ਕੌਮ ਦਾ ਨਾਮ ਉੱਚਾ ਕਰ ਸਕੀਏ। ਅਤੇ ਆਪਾਂ ਹਮੇਸ਼ਾ ਟਰਾਈ ਕਰਦੇ ਸੀਗੇ ਕਿ ਕੁਛ ਨਾ ਕੁਛ ਕਰਦੇ ਰਹੀਏ। ਕਾਫੀ ਸਟਾਰਟਅਪ ਸ਼ੁਰੂ ਕੀਤੇ, ਕਾਫੀ ਫੇਲ ਹੋਏ, ਬਟ ਫਾਈਨਲੀ ਮਾਲਕ ਨੇ ਬਾਂਹ ਫੜੀ, ਮਾਂ ਪਿਓ ਦਾ ਆਸ਼ੀਰਵਾਦ ਸੀਗਾ ਅਤੇ ਅੱਜ ਤੁਹਾਡੇ ਨਾਲ ਗੱਲ ਕਰਨ ਦਾ ਮੌਕਾ ਮਿਲ ਰਿਹਾ just because of Rococo Australia ਜੀ।
ਪ੍ਰਤੱਖ, ਕੀ ਕੀ ਕੀਤਾ ਕੰਮ ਜਦੋਂ ਆਏ ਇਕੱਠੇ? ਇੱਕ ਤਾਂ ਤੁਹਾਡੀ ਦੋਸਤੀ ਕਿਵੇਂ ਹੋਈ ਇਹ ਦੱਸੋ, ਔਰ ਕਿਹੜੇ ਕਿਹੜੇ ਕੰਮ ਹੁਣ ਤੱਕ ਕੀਤੇ ਤੁਸੀਂ?
ਹਾਂਜੀ ਬਾਈ, ਕਰਨ ਬਾਈ ਸਾਡੇ ਤੋਂ ਵੱਡੇ ਨੇ, ਸਾਡੇ ਸੀਨੀਅਰ ਸੀ ਕਾਲਜ 'ਚ। ਆਪਾਂ ਬਾਈ ਨੂੰ ਮਿਲੇ ਤੇ ਆਪਾਂ ਜਿਹੜਾ ਪਹਿਲਾ ਕੰਮ ਸ਼ੁਰੂ ਕੀਤਾ, ਅਸੀਂ ਬਲੌਗਿੰਗ ਸਿਖਾਉਣੀ ਸ਼ੁਰੂ ਕੀਤੀ। ਆਪਾਂ ਬਲੌਗਿੰਗ ਸਿਖਾਉਣੀ ਸ਼ੁਰੂ ਕੀਤੀ, ਜਿਹਦੇ ਵਿੱਚ ਅਸੀਂ ਵੈਬਸਾਈਟ ਕ੍ਰੀਏਸ਼ਨ ਤੇ ਉਹਦੇ ਤੋਂ ਗੂਗਲ ਐਡਸੈਂਸ ਤੋਂ ਕਿੱਦਾਂ ਪੈਸੇ ਮਿਲਦੇ ਨੇ, ਉਹ ਅਸੀਂ ਆਪ ਵੀ ਕੀਤਾ ਤੇ ਉਹ ਲੋਕਾਂ ਨੂੰ ਵੀ ਸਿਖਾਇਆ। ਉਹਦੇ ਨਾਲ ਅਸੀਂ YouTube ਵੀ ਮੋਨੇਟਾਈਜ਼ ਕਰਾਇਆ ਆਪਣਾ, ਹਰ ਪਾਸਿਓਂ ਅਸੀਂ ਆਪਣੀ ਇਨਕਮ ਸੋਰਸ ਬਣਾਈ। ਪੜ੍ਹਦੇ ਟਾਈਮ ਹੀ, ਪੜ੍ਹਾਈ ਕਰਦੇ ਟਾਈਮ ਹੀ ਅਸੀਂ ਇਹ ਸਾਰਾ ਕੁਝ ਨਾਲ ਦੇ ਨਾਲ ਕਰਦੇ ਰਹੇ ਹਾਂ। ਤੇ ਹੋਰ ਜਿਹੜੇ ਬਿਜ਼ਨਸ ਨੇ, ਅਸੀਂ ਇੱਕ ਡਿਜੀਟਲ ਕੰਪਨੀ ਵੀ ਇੱਥੇ ਖੋਲ੍ਹੀ, ਡਿਜੀਟਲ ਮਾਰਕੀਟਿੰਗ ਸਰਵਿਸਿਜ਼ ਅਸੀਂ ਇੱਥੇ ਪ੍ਰੋਵਾਈਡ ਕਰਾਈਆਂ।
ਹੂੰ
ਤੇ ਇਹਨਾਂ ਚੀਜ਼ਾਂ ਦੇ ਨਾਲ ਨਾਲ ਅਸੀਂ YouTube channel ਵੱਖਰੇ ਵੱਖਰੇ ਤਰੀਕੇ ਦੇ ਡਿਫਰੈਂਟ ਡਿਫਰੈਂਟ ਲੈਂਗੁਏਜ 'ਚ ਚੈਨਲ ਬਣਾ ਕੇ ਕੋਸ਼ਿਸ਼ ਕੀਤੀ ਕਿ ਆਪਾਂ ਅੱਗੇ ਵਧੀਏ, ਬਟ ਇਹ ਹੈ ਕਿ ਹਰ ਵਾਰ ਤੁਸੀਂ ਸਕਸੈਸਫੁਲ ਨਹੀਂ ਹੋ ਸਕਦੇ। ਅਸੀਂ ਪਰ ਆਪਣੀ ਕੋਸ਼ਿਸ਼ ਕਦੇ ਨਹੀਂ ਹਾਰੀ, ਅਸੀਂ ਹਮੇਸ਼ਾ ਟਰਾਈ ਕਰਦੇ ਰਹੇ। ਸਾਨੂੰ ਪਤਾ ਸੀ ਇੱਕ ਨਾ ਇੱਕ ਦਿਨ ਬਾਂਹ ਸਾਡੀ ਰੱਬ ਨੇ ਫੜਨੀ ਫੜਨੀ ਹੈ, ਤੇ ਉਹ ਦਿਨ ਅੱਜ ਆ ਗਿਆ, ਤੁਹਾਡੇ ਸਾਹਮਣੇ ਬੈਠੇ ਹਾਂ, ਸਾਡੇ ਲਈ ਬਹੁਤ ਮਾਣ ਦੀ ਗੱਲ ਹੈ ਬਾਈ।
ਕਿਵੇਂ ਫਿਰ ਇਸ ਬ੍ਰਾਂਡ ਤੱਕ ਕਿਵੇਂ ਪਹੁੰਚੇ? ਮਤਲਬ ਪਰਫਿਊਮਸ ਦੀ ਇੰਡਸਟਰੀ ਕਿੰਨੀ ਕੁ ਵੱਡੀ ਇੰਡਸਟਰੀ ਹੈ, ਕਿੰਨਾ ਸਕੋਪ ਹੈ ਇਸ ਇੰਡਸਟਰੀ ਦਾ, ਥੋੜਾ ਇਹਦੇ ਬਾਰੇ ਦੱਸੋ ਸਾਨੂੰ।
ਹਾਂਜੀ ਬਾਈ, ਪਰਫਿਊਮ ਦੀ ਇੰਡਸਟਰੀ ਦੀ ਜੇ ਗੱਲ ਕਰੀਏ ਤੇ ਅੱਜ ਕੱਲ੍ਹ ਦੁਬਈ ਦਾ ਨਾਮ ਪਰਫਿਊਮ ਮਤਲਬ ਦੁਬਈ, ਤੇ ਦੁਬਈ ਦੁਬਈ ਜਿਹੜਾ ਬੰਦਾ ਜਾਂਦਾ ਪਰਫਿਊਮ ਲੈ ਕੇ ਹੀ ਆਉਂਦਾ। ਤੇ ਪੰਜਾਬੀਆਂ ਦਾ ਨਾਮ ਪਰਫਿਊਮ ਦੇ ਇੰਡਸਟਰੀ 'ਚ ਕੋਈ ਪੰਜਾਬੀ ਨਹੀਂ ਸੀਗਾ, ਤੇ ਸਾਨੂੰ ਇਹ ਸੀ ਕਿ ਜਿਹੜੀ ਅਨਟੈਪਡ ਇੰਡਸਟਰੀ ਹੈ ਉਸ ਵੱਲ ਅਸੀਂ ਜਾਈਏ। ਸਾਨੂੰ ਇੱਥੇ ਗੈਪ ਨਜ਼ਰ ਆਇਆ ਤੇ ਅਸੀਂ ਹੁਣ ਇਸ ਵੱਲ ਗਏ ਹਾਂ। ਸਾਡਾ ਇਹ ਆਈਡੀਆ ਬਾਈ ਦੋ ਹਜ਼ਾਰ ਬਾਈ ਦਾ ਆਈਡੀਆ ਸੀ ਬਾਈ ਉਹਨਾਂ ਦਾ, ਤੇ ਅਸੀਂ ਉਹ ਸਾਰੇ ਇਕੱਠੇ ਮਿਲ ਕੇ ਇਹਦੇ ਉੱਤੇ ਇੱਕ ਸਾਲ ਦੀ ਅਸੀਂ ਟੈਸਟਿੰਗ ਕੀਤੀ। ਹਰ ਇੱਕ ਪਰਫਿਊਮ ਨੂੰ ਅਸੀਂ ਟੈਸਟ ਤੇ ਟਰਾਈ ਕੀਤਾ ਆਪਣੇ ਉੱਤੇ ਲਾ ਕੇ। ਜਦੋਂ ਤੱਕ ਸਾਨੂੰ ਸੈਟਿਸਫੈਕਸ਼ਨ ਨਹੀਂ ਹੋਈ, ਉਨੀ ਦੇਰ ਤੱਕ ਅਸੀਂ ਕੰਮ ਸ਼ੁਰੂ ਨਹੀਂ ਕੀਤਾ। ਤੇ ਜਦੋਂ ਦਾ ਸ਼ੁਰੂ ਕੀਤਾ, ਸਾਡੀ ਕਮਿਊਨਿਟੀ ਨੇ ਸਾਨੂੰ ਡੇ ਵਨ ਤੋਂ ਇੰਨੀ ਸਪੋਰਟ ਦਿੱਤੀ ਹੈ ਕਿ ਅਸੀਂ ਹਮੇਸ਼ਾ ਸੋਲਡ ਆਊਟ ਹੀ ਰਹਿੰਦੇ ਹਾਂ।
ਜਿਵੇਂ ਤੁਸੀਂ ਕਹਿ ਰਹੇ ਸੀ ਕਿ ਮਹਿੰਗੇ ਬ੍ਰਾਂਡਸ ਹੈ ਜਿੰਨੇ, ਚਾਹੇ ਗੁੱਚੀ ਹੋਵੇ, ਚਾਹੇ ਬਹੁਤ ਹੋਰ ਜਿੰਨੇ ਵੀ ਬ੍ਰਾਂਡਸ ਨੇ, ਬਰਬਰੀ ਦੇ ਮਹਿੰਗੇ ਪਰਫਿਊਮਸ ਆਉਂਦੇ ਆ, ਡਾਇਰ ਦੇ ਆਉਂਦੇ ਆ, ਤਾਂ ਉਹ ਉਹਦੀ ਪ੍ਰਾਈਸ ਔਰ ਤੁਹਾਡੀ ਪ੍ਰਾਈਸ ਉਹਦੇ 'ਚ ਕਿੰਨਾ ਕੁ ਡਿਫਰੈਂਸ ਰਹਿੰਦਾ?
ਹਾਂਜੀ ਬਾਈ, ਹਾਂਜੀ ਬਾਈ, ਜੇ ਪ੍ਰਾਈਸ ਦੀ ਗੱਲ ਕਰੀਏ ਤੇ ਜ਼ਮੀਨ ਅਸਮਾਨ ਦਾ ਫਰਕ ਹੈ। ਹੁਣ ਫੋਰ ਐਗਜ਼ਾਮਪਲ ਆਪਾਂ ਐਲ ਵੀ ਦਾ ਓਮਬਰੇ ਨੋਮੈਡ ਲੈਣ ਜਾਂਦੇ ਹਾਂ ਤੇ ਉਹ ਪਰਫਿਊਮ ਸੱਤ ਸੌ ਵੀਹ ਡਾਲਰ ਦਾ ਤੁਹਾਨੂੰ ਸ਼ੋਰੂਮ 'ਚੋਂ ਮਿਲੇਗਾ।
ਹੂੰ
ਅਸੀਂ ਉਹ ਸੇਮ ਪਰਫਿਊਮ ਉਣਾਸਠ ਡਾਲਰ 'ਚ ਤਿਆਰ ਕਰਕੇ ਆਪਣੀ ਕਮਿਊਨਿਟੀ ਨੂੰ ਪ੍ਰੋਵਾਈਡ ਕਰ ਰਹੇ ਹਾਂ। ਆਪਣੀ ਆਸਟ੍ਰੇਲੀਆ ਵਾਈਡ ਸ਼ਿਪਿੰਗ ਹੈ, ਰੋਕੋਕੋ ਆਸਟ੍ਰੇਲੀਆ ਵਰਲਡ ਵਾਈਡ ਵੀ ਜਾ ਰਿਹਾ। ਤੇ ਅਸੀਂ ਉਹ perfume same long lasting, better long lasting ਮੈਂ ਕਹਾਂਗਾ, ਕਿਉਂਕਿ ਅਸੀਂ ਐਕਸਟ੍ਰੈਕਟ ਦੇ ਪਰਫਿਊਮ ਬਣਾਉਂਦੇ ਹਾਂ, ਪੈਂਤੀ ਪਰਸੈਂਟ ਆਇਲ ਕੰਸੰਟ੍ਰੇਸ਼ਨ ਅਸੀਂ ਯੂਜ਼ ਕਰਦੇ ਹਾਂ ਹਰ ਇੱਕ ਪਰਫਿਊਮ ਦੇ ਅੰਦਰ।
ਹੂੰ
ਤੇ ਜੇ ਤੁਸੀਂ ਇੰਨੇ ਪੈਸੇ ਖਰਾਬ ਕਰੋਗੇ, ਜਿੱਦਾਂ ਹੁਣ ਸਾਰਿਆਂ ਨੂੰ ਪਤਾ ਕਿ ਪੈਂਦੇ ਸੱਪ ਦੀ ਸਰੀਰ ਚੋਂ ਕੱਢਣੇ ਡਾਲਰ ਵਿੱਚ ਪਰਦੇਸਾਂ ਦੇ, ਤੇ ਇੰਨੇ ਪੈਸੇ ਲਾ ਕੇ ਸੱਤ ਸੌ ਵੀਹ ਡਾਲਰ ਬਹੁਤ ਔਖਾ ਇੰਨਾ ਪੈਸਾ ਲਾਣਾ ਪਰਫਿਊਮਾਂ ਤੇ।
ਹਾਂ,
ਤੇ ਸਾਨੂੰ ਸ਼ੁਰੂ ਤੋਂ ਇਹ ਆਪਣੇ ਦਿਮਾਗ 'ਚ ਸਾਡਾ ਵਿਜ਼ਨ ਹੈ ਰੋਕੋਕੋ ਆਸਟ੍ਰੇਲੀਆ ਦਾ ਕਿ ਅਸੀਂ ਲਗਜ਼ਰੀ ਨੂੰ ਅਫੋਰਡੇਬਲ ਬਣਾਉਣਾ, ਤੇ ਇਸੇ ਦੇ ਵੱਲ ਵਧਦੇ ਹੋਏ ਅਸੀਂ ਆਪਣੀ ਪ੍ਰਾਈਸਿੰਗ ਨੂੰ ਹਮੇਸ਼ਾ ਅਫੋਰਡੇਬਲ ਹੀ ਰੱਖਿਆ, ਬਟ ਇਹ ਅਸੀਂ ਕੁਆਲਿਟੀ ਨਾਲ ਕਦੇ ਕੰਪਰੋਮਾਈਜ਼ ਨਹੀਂ ਕੀਤਾ।
ਕਿਹੜੇ ਕਿਹੜੇ ਵੱਡੇ ਬ੍ਰਾਂਡਸ ਦੇ ਪਰਫਿਊਮਸ ਹੈ ਜਿਹੜੇ ਮਸ਼ਹੂਰ ਨੇ ਔਰ ਤੁਸੀਂ ਹੂਬਹੂ ਉਹ ਤਿਆਰ ਕਰ ਲੈਂਦੇ ਹੋ?
ਹਾਂਜੀ, ਐਲ ਵੀ ਐਲ ਵੀ ਦੇ ਮੈਕਸਿਮਮ ਪਰਫਿਊਮ ਆਪਣੇ ਕੋਲ ਅਵੇਲੇਬਲ ਨੇ। ਟੌਮ ਫੋਰਡ ਜਿਹੜਾ ਅੱਜ ਕੱਲ੍ਹ ਪਰਫਿਊਮ ਇੰਡਸਟਰੀ 'ਚ ਕਾਫੀ ਉੱਭਰਦਾ ਨਾਂ ਹੈ, ਟੌਮ ਫੋਰਡ ਦੇ ਆਲਮੋਸਟ ਹਰ Fragrance ਸਾਡੇ ਕੋਲ ਅਵੇਲੇਬਲ ਹੋ ਜਾਂਦੀ ਹੈ।
ਹੂੰ
ਬਾਕੀ ਇਹ ਹੈ ਕਿ ਜਿਹੜੇ ਕਸਟਮਰ ਸਾਨੂੰ ਡਿਮਾਂਡ ਕਰਦੇ ਨੇ ਕਿ ਸਾਨੂੰ ਫਲਾਨਾ ਪਰਫਿਊਮ ਚਾਹੀਦਾ ਜਾਂ ਉਹ ਇੰਨਾ ਐਕਸਪੈਂਸਿਵ ਹੈ, ਉਹ ਸਾਰੇ ਪਰਫਿਊਮਸ ਅਸੀਂ ਅਫੋਰਡੇਬਲ ਰੇਟਸ ਤੇ ਆਪਣੇ ਕਸਟਮਰਸ ਨੂੰ ਪ੍ਰੋਵਾਈਡ ਕਰਦੇ ਹਾਂ।
ਸੇਮ ਸੇਮ Fragrance ਹੁੰਦੀ ਹੈ?
ਬਾਈ ਬਿਲਕੁਲ ਸੇਮ Fragrance ਹੈ, ਨੜਿੰਨਵੇਂ ਤੋਂ ਸੌ ਪਰਸੈਂਟ ਸੇਮ Fragrance ਹੈ। ਤੇ ਜਿਹੜੀ ਲੌਂਗ ਲਾਸਟਿੰਗ ਹੈ ਉਹਦੀ ਸਾਡੀ ਗਾਰੰਟੀ ਹੈ ਕਿ ਉਹ ਲੌਂਗ ਲਾਸਟਿੰਗ ਓਰੀਜਨਲ ਤੋਂ ਜ਼ਿਆਦਾ ਹੀ ਹੋਏਗੀ।
ਇਹਦਾ ਇਕਨੋਮਿਕਸ ਸਮਝਾਓ ਕਿ ਉਹ ਇੰਨੇ ਮਹਿੰਗੇ ਕਿਉਂ ਹੁੰਦੇ ਆ, ਤੁਸੀਂ ਇੰਨਾ ਸਸਤਾ ਕਿਵੇਂ ਦੇ ਪਾ ਰਹੇ ਹੋ?
ਬਈ ਉਹਦਾ ਸਭ ਤੋਂ ਵੱਡਾ ਰੀਜ਼ਨ ਹੈ ਮਾਰਕੀਟਿੰਗ। ਉਹ ਲੋਕ ਜਿਹੜੇ ਵੱਡੇ ਬ੍ਰਾਂਡ ਨੇ, ਉਹ ਵੱਡੇ ਵੱਡੇ ਸੈਲੀਬ੍ਰਿਟੀ ਹਾਇਰ ਕਰਦੇ ਨੇ, ਉਹ ਸੈਲੀਬ੍ਰਿਟੀ ਉਹਨਾਂ ਦੀ ਪ੍ਰਮੋਸ਼ਨ ਕਰਦੇ ਨੇ, ਉਹ ਵੱਡੀ ਕੰਪਨੀਆਂ।
ਹੂੰ
ਅਸੀਂ ਤਿੰਨ ਜਵਾਨ ਮੁੰਡੇ ਹਾਂ, ਅਸੀਂ ਤਿੰਨ ਸਟੂਡੈਂਟ ਮੁੰਡੇ ਹਾਂ, ਅਸੀਂ ਤਿੰਨਾਂ ਨੇ ਆਪਣੇ ਚਿਹਰੇ ਸਾਹਮਣੇ ਲੈ ਕੇ ਆ ਕੇ ਵੀਡੀਓ ਬਣਾਈ ਕਿ ਅਸੀਂ ਇਹ ਕੰਮ ਸ਼ੁਰੂ ਕੀਤਾ ਤੇ ਸਾਡੀ ਕਮਿਊਨਿਟੀ ਦੇ ਨਾਲ ਨਾਲ ਸਾਡੀ ਬਾਂਹ ਫੜੀ ਤੇ ਸਾਨੂੰ ਡੇ ਵਨ ਤੋਂ ਇੰਨੀ ਸਪੋਰਟ ਦਿੱਤੀ ਹੈ ਜੀ।
ਤੁਹਾਡੇ ਵੱਲ ਆਉਣਾ ਚਾਹੁੰਦਾ ਅੰਸ਼ ਕਿ ਪਹਿਲਾਂ ਤਾਂ ਇਹ ਦੱਸੋ ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ, ਤੁਹਾਡਾ ਪਿਛੋਕੜ ਕੀ ਹੈ? ਤੁਸੀਂ ਤਿੰਨੋਂ ਦੱਸੋ ਕਿੱਥੋਂ ਦੇ ਰਹਿਣ ਵਾਲੇ ਹੋ।
मैं हूँ रायपुरानी का रहने वाला, पंचकुला डिस्ट्रिक्ट में पड़ता है, लेकिन मेरे जो से दाद के हैं वो राजपुरा के हैं।
ਹਾਂ,
राजपुरा में ही मेरे सारे मतलब चाचे ताऊ वहीं रहते हैं सारे। बाकी मेरे जो से मम्मी साइड है वो अम्बाले साइड के, लेकिन हम रहते हैं रायपुरा नहीं है।
ਅੱਛਾ, ਕਿੰਨੇ ਸਾਲ ਹੋ ਗਏ ਇੱਥੇ ਆਸਟ੍ਰੇਲੀਆ ਆਇਆ ਤੁਹਾਨੂੰ?
ऑस्ट्रेलिया में मुझे हो गए ऑलमोस्ट छः से सात साल। मुझे मैं करण को मिला था यूनिवर्सिटी में, ओरिएंटेशन वाले दिन दोनों की हवा गुल हो रखी थी। <laughs> एक दूसरे की मूवी तो देख रहे थे, अब क्या करना है।
ਹੋ ਕਿਉਂ?
<laughs> पता ही नहीं था कि करना क्या। मैं भी अठारह साल का था, करण भी ऑलमोस्ट उन्नीस, हाँ उन्नीस
ਉਦੋਂ ਮੈਂ ਬਾਈ ਸਾਲ ਦਾ ਸੀਗਾ ਜੀ।
ਹਾਂ,
बाईस साल का था। हमें पता ही नहीं था करना क्या है, बस वैसे ही हम यूनिवर्सिटी में मिल गए, पता नहीं था कि आगे जाके बस ये ब्रांड लॉन्च करना है आगे जाके।
ਕਿੰਨੇ ਸਾਲ ਹੋ ਗਏ ਇਸ ਗੱਲ ਨੂੰ?
इस इस बात को हो गए ऑलमोस्ट चार साल हो गए, चार साल।
ਚਾਰ ਸਾਲਾਂ ਦਾ ਸਟਰਗਲ ਕੀ ਰਿਹਾ, ਥੋੜਾ ਉਹਨੂੰ ਐਕਸਪਲੇਨ ਕਰੋ ਕਿ ਇੱਕ ਨੌਜਵਾਨ ਜਿਹੜਾ ਆਸਟ੍ਰੇਲੀਆ ਆਉਂਦਾ ਹੈ, ਉਹ ਆਪਦੀ ਇੱਥੇ ਪੜ੍ਹਾਈ ਪੂਰੀ ਕਰਦਾ ਹੈ। ਜਦੋਂ ਤੁਰੇ ਸੀ ਤਾਂ ਬਹੁਤ ਪੈਂਪਰਡ ਜੇ ਹੁੰਦੇ ਆ, ਆਪਣੇ ਸਾਰਿਆਂ ਦੇ ਪਰਿਵਾਰ ਆਪਾਂ ਨੂੰ ਬਹੁਤ ਪੈਂਪਰਡ ਰੱਖਦੇ ਆ।
जी
ਫਿਰ ਇੱਥੇ ਆ ਕੇ ਆਪ ਹੀ ਡਿਸਾਈਡ ਕਰਨਾ, ਆਪ ਹੀ ਭਾਂਡੇ ਮਾਂਜਣੇ, ਆਪ ਹੀ ਬੂਟ ਪਾਲਿਸ਼ ਕਰਨੇ, ਆਪ ਹੀ ਕੱਪੜੇ ਧੋਣੇ, ਤੇ ਫਿਰ ਗ੍ਰੈਜੂਏਸ਼ਨ ਤੋਂ ਬਾਅਦ ਬੰਦੇ ਨੂੰ ਲੱਗਦਾ ਕਿ ਹੁਣ ਕੀ ਕਰਾਂਗੇ, ਹਨਾ?
जी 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 जी।
ਤਾਂ ਫਿਰ ਤੁਹਾਡੀ ਉਹ ਸਟਰਗਲ ਕੀ ਰਹੀ ਇੰਨੇ ਸਾਲਾਂ ਦੀ?
एक्चुअली पैम्पर्ड तो पता नहीं, मेरे इंडिया में ही काफ़ी स्ट्रगल रही है टू बी ऑनेस्ट, कि मैं दो हज़ार चौदह में मेरे पापा को पैरालिसिस का अटैक आ गया था।
ਹੂੰ
फिर उसके बाद सारी फाइनेंशियल सिचुएशन सारी हिट हिल गई थी।
ਪ੍ਰੋਬਲਮਸ ਆਈਆਂ।
फिर उसके बाद बहन का ब्याह भी था। फिर वो करके फिर डिसाइड किया कि बस एक ही प्रॉपर्टी बची थी, उस पर लोन लेके, स्टूडेंट लोन लेके फिर मैं यहाँ आया था। फिर यहाँ आके मेरे पास कोई ऑप्शन नहीं था इधर की, वो था ना कि अगर यूनिट फेल करके तो पैसे कहाँ से आएंगे, तो बस सारे साथ में पढ़ाई की है और साथ साथ में काम भी किया है, तो वहीं से सारी फीसें वगैरह पे करी है।
ਹੂੰ ਤਾਂ ਇਹ ਬਹੁਤ ਇਮੋਸ਼ਨਲ ਸਟਰਗਲ ਰਹੀ।
<laughs> नहीं, पता नहीं लगा, अठारह साल का था उस टाइम, तो पता भी नहीं था कि क्या होता क्या नहीं होता, बस कर रहे थे जो हो रहा है। इमोशनल इमोशनल तो कुछ नहीं था उस टाइम भी, बस सही था, पता नहीं था।
ਕਰਨ, ਤੁਹਾਡੇ ਨਾਲ ਕਿਵੇਂ, ਤੁਸੀਂ ਐਜ਼ ਮਤਲਬ ਪਰਿਵਾਰਕ ਤੌਰ ਤੇ ਜਾਂ ਤੁਸੀਂ ਜਦੋਂ ਹੁਣ ਪਿੱਛੇ ਮੁੜ ਕੇ ਦੇਖਦੇ ਹੋ ਤਾਂ ਇੱਕ ਉਹ ਫੈਕਟਰ ਹੈਗਾ ਇਮੋਸ਼ਨ ਵਾਲਾ ਵੀ ਯਾਰ ਕਿੱਥੋਂ ਚੱਲੇ ਸੀ, ਹੌਲੀ ਹੌਲੀ ਕਿੱਥੇ ਆਏ ਆ?
ਹਾਂਜੀ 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 ਭਾਜੀ, ਇਮੋਸ਼ਨਲ ਫੈਕਟਰ ਤਾਂ ਹਮੇਸ਼ਾ ਹੀ ਰਹਿੰਦਾ। ਮਾਂ ਪਿਓ ਨਾਲ ਮੋਹ ਤਾਂ ਮੇਰਾ ਤਾਂ ਖੈਰ ਬਹੁਤ ਜ਼ਿਆਦਾ। ਮੈਂ ਤਾਂ ਅੱਜ ਵੀ ਕਦੇ ਕਦੇ ਮੇਰੇ ਹੰਝੂ ਆਈ ਜਾਂਦੇ ਨੇ ਜਦੋਂ ਮੈਂ ਸੋਚਦਾ ਯਾਰ ਵੀ ਕਿੱਥੇ ਆ ਕੇ ਵੱਸ ਗਏ ਹਾਂ। ਬਟ ਘਰੋਂ ਘਰ ਛੱਡਣੇ ਜ਼ਰੂਰੀ ਨੇ ਜੇ ਜ਼ਿੰਦਗੀ 'ਚ ਕੁਛ ਕਰਨਾ। ਇੰਡੀਆ ਦਾ ਤੁਹਾਨੂੰ ਮੈਂ ਮਾੜਾ ਨਹੀਂ ਕਹਿੰਦਾ, ਲੇਕਿਨ ਓਪਰਚੁਨਿਟੀਜ਼ ਦਾ ਸਾਨੂੰ ਲੱਗਿਆ ਕਿ ਨਹੀਂ ਸ਼ਾਇਦ ਵਧੀਆ ਹੈਗੀ ਆ। ਬਟ ਐਨੀਵੇਜ਼, ਆਪਾਂ ਇੱਥੇ ਆਏ, ਇੱਥੇ ਆ ਕੇ ਕੰਮ ਸ਼ੁਰੂ ਕੀਤੇ, ਪੜ੍ਹਾਈਆਂ ਕੀਤੀਆਂ। ਹੁਣ ਵੀ ਪੇਰੈਂਟਸ ਵੀ ਖੈਰ ਚਲੋ ਗੇੜਾ ਮਾਰ ਜਾਂਦੇ ਨੇ ਸਾਡੇ ਕੋਲ, ਆ ਜਾਂਦੇ ਨੇ, ਅਸੀਂ ਵੀ ਜਾ ਆਈਦਾ, ਬਟ ਚਲੋ ਇੱਕ ਇਮੋਸ਼ਨਲ ਫੈਕਟਰ ਤਾਂ ਰਹਿੰਦਾ ਹੀ ਹੈ ਜੀ ਹਮੇਸ਼ਾ।
ਹੂੰ ਜਦੋਂ ਪਹਿਲੀ ਵਾਰੀ ਪੇਰੈਂਟਸ ਆਏ ਸੀ ਉਦੋਂ ਮਾਣ ਜਿਹਾ ਮਹਿਸੂਸ ਹੋਇਆ ਸੀ?
ਹਾਂਜੀ ਭਾਜੀ, ਕਿਉਂਕਿ ਮੇਰੇ ਨਾਲ ਕੀ ਹੋਇਆ ਕਿ ਮਿਨ ਮਿਨ ਆਲਮੋਸਟ ਮੇਰੇ ਪੇਰੈਂਟਸ ਸਾਲ ਬਾਅਦ ਹੀ ਆ ਗਏ ਸੀਗੇ, ਮੈਂ ਸਾਲ ਬਾਅਦ ਹੀ ਬੁਲਾ ਲਏ ਸੀਗੇ। ਹੁਣ ਤੁਸੀਂ ਇੱਥੋਂ ਹਿਸਾਬ ਲਾ ਲਓ ਕਿ ਇਮੋਸ਼ਨਲ ਕਨੈਕਸ਼ਨ ਸਾਡਾ ਕਿੰਨਾ ਸੀਗਾ।
ਹਾਂ,
ਅਤੇ ਜਦੋਂ ਪੇਰੈਂਟਸ ਆਏ, ਉਹਨਾਂ ਨੇ ਵੀ ਦੇਖਿਆ ਕਿ ਸਾਡਾ ਮੁੰਡਾ ਰੋਜ਼ ਹੀ ਕੰਮ 'ਤੇ ਜਾਂਦਾ, ਮਾਤਾ ਮੇਰੀ ਨੇ ਮਾਲਿਸ਼ ਕਰਨੀ ਮੇਰੀ, ਅਤੇ ਉਹ ਉਹ ਫੈਕਟਰ ਮੈਂ ਅੱਜ ਵੀ ਸੋਚਣਾ ਅਤੇ ਮੈਨੂੰ ਲੱਗਦਾ ਕਿ ਯਾਰ ਉਹ ਵੀ ਦਿਨ ਸੀਗੇ। ਬਟ ਖੈਰ ਵਧੀਆ ਸੀਗਾ, ਇਮੋਸ਼ਨਲੀ ਤਾਂ ਹਮੇਸ਼ਾ ਬੰਦਾ ਕਨੈਕਟਡ ਹੀ ਰਹਿੰਦਾ ਪੇਰੈਂਟਸ ਨਾਲ। ਅਤੇ ਲੱਗੇ ਹੋਏ ਜੀ, ਹੁਣ ਵੀ ਘਰ ਦੇ ਪਲਾਨ ਕਰ ਰਹੇ ਨੇ। ਆਪਾਂ ਘਰਦਿਆਂ ਨੂੰ ਮੈਂ ਇਹੀ ਦੱਸਿਆ ਹੋਇਆ ਕਿ ਜਿੱਦਣ ਆਪਾਂ ਸਟੋਰ ਖੋਲ੍ਹਾਂਗੇ ਉੱਦਣ ਲੋਕ ਸੈਲੀਬ੍ਰਿਟੀ ਬੁਲਾਉਂਦੇ ਨੇ, ਅਸੀਂ ਤਿੰਨਾਂ ਨੇ ਆਪਣੇ ਘਰਦਿਆਂ ਦੇ ਵੀਜ਼ੇ ਲਵਾ ਕੇ ਰੱਖੇ ਹੋਏ ਨੇ। ਜਿੱਦਣ ਸਟੋਰ ਦੀ ਓਪਨਿੰਗ ਹੋਣੀ ਹੈ ਉੱਦਣ ਉੱਦਣ ਰਿਬਨ ਕੱਟਣ 'ਤੇ ਸਾਡੇ ਘਰ ਦੇ ਸਾਡੇ ਨਾਲ ਹੋਣਗੇ, ਸਾਨੂੰ ਸੈਲੀਬ੍ਰਿਟੀਜ਼ ਦੀ ਲੋੜ ਨਹੀਂ।
ਘਰਦਿਆਂ ਨੂੰ ਬੁਲਾਉਣਾ ਹੈ। ਤਾਂ ਤੁਸੀਂ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇਹ ਬ੍ਰਾਂਡ ਐਸਟੈਬਲਿਸ਼ ਕੀਤੇ ਨੂੰ?
ਭਾਜੀ ਇਹ ਬ੍ਰੈਂਡ ਦੀ ਜਿਹੜੀ ਆਰ ਐਨ ਡੀ ਸੀਗੀ ਇਹ ਆਲਮੋਸਟ ਜਨਵਰੀ ਤੋਂ ਚੱਲਦੀ ਸੀਗੀ।
ਹੂੰ
ਆਲਮੋਸਟ ਅੱਜ ਤੁਸੀਂ ਨਵੰਬਰ 'ਚ ਅਸੀਂ ਗੱਲ ਕਰ ਰਹੇ ਹਾਂ, ਆਲਮੋਸਟ ਸਾਲ ਹੋ ਗਿਆ ਜੀ। ਆਪਾਂ ਲਾਂਚ ਕੀਤਾ ਸੀਗਾ ਪੰਦਰਾਂ ਅਗਸਤ ਅਗਸਤ ਵਾਲੇ ਦਿਨ, ਆਪਾਂ ਪਹਿਲੀ ਵੀਡੀਓ ਉੱਦਣ ਪਾਈ ਸੀਗੀ, ਜਨਤਕ ਆਪਾਂ ਉੱਦਣ ਹੋਏ ਸੀਗੇ।
ਹੂੰ ਹੂੰ
ਲੇਕਿਨ ਆਰ ਐਨ ਡੀ ਕਰਦੇ ਹੋਏ ਸਾਨੂੰ ਕਾਫੀ ਟਾਈਮ ਹੋ ਗਿਆ ਸੀਗਾ ਵੀ ਆਪਾਂ ਕਿੱਦਾਂ ਇਹਨੂੰ ਮੈਨੇਜ ਕਰੀਏ, ਕਿਉਂਕਿ ਆਸਟ੍ਰੇਲੀਆ ਦੇ ਜਿਹੜੇ ਲੋਜ਼ ਨੇ ਉਹਦੇ ਅਗੇਂਸਟ ਵੀ ਨਹੀਂ ਆਪਾਂ ਜਾ ਸਕਦੇ ਹੈਗੇ। ਅਤੇ ਆਪਾਂ ਕੋਈ ਵੀ ਚੀਜ਼ ਅਗਰ ਮਿਕਸ ਕਰ ਰਹੇ ਹਾਂ ਤਾਂ ਸਾਨੂੰ ਪਤਾ ਹੋਣਾ ਚਾਹੀਦਾ ਅਸੀਂ ਕੀ ਮਿਕਸ ਕਰ ਰਹੇ ਹਾਂ, ਕਿੱਥੋਂ ਬਾਏ ਕਰ ਰਹੇ ਹਾਂ, ਸੇਫਟੀ ਡੇਟਾ ਸ਼ੀਟਸ, ਹਰ ਛੋਟੀ ਵੱਡੀ ਚੀਜ਼ ਆਪਾਂ।
ਹੂੰ ਥੋੜੀ ਡਿਟੇਲ ਸਮਝਾਇਓ ਇਹਦੀ, ਇਹ ਇੰਡਸਟਰੀ ਕਿਵੇਂ ਚੱਲਦੀ ਹੈ, ਮਤਲਬ ਪਰਫਿਊਮਸ ਕਾਹਦੇ ਨਾਲ, ਆਇਲ ਬੇਸਡ ਹੁੰਦੇ ਆ ਇਹ?
ਹਾਂਜੀ ਭਾਜੀ, ਪਰਫਿਊਮਸ ਦਾ ਜਿਹੜਾ ਬੇਸਿਕ ਹੁੰਦਾ ਉਹ ਓਇਲ ਹੁੰਦਾ। ਓਇਲ ਤੋਂ ਬਾਅਦ ਉਹਨੂੰ ਫਰਦਰ ਪਰਫਿਊਮ ਬਣਾਉਂਦੇ ਨੇ। ਜਿਹੜਾ ਓਇਲ ਏ, ਸਿੰਪਲ ਭਾਸ਼ਾ ਵਿੱਚ ਮੈਂ ਤੁਹਾਨੂੰ ਕਹਾਂ, ਉਹਨੂੰ ਆਪਾਂ ਅਤਰ ਵੀ ਕਹਿ ਦਿੰਦੇ ਹਾਂ।
ਹੂੰ
ਪਿਓਰ ਓਇਲ ਨੂੰ ਅਗਰ ਮੈਂ ਲਗਾ ਲਾਂਗਾ ਤਾਂ ਉਹ ਅਤਰ ਏ। ਉਸ ਓਇਲ ਦੇ ਵਿੱਚ ਦੋ ਤਿੰਨ ਚੀਜ਼ਾਂ ਹੋਰ ਪੈਣਗੀਆਂ, ਜਦੋਂ ਇਥਨੋਲ ਐਡ ਹੋ ਗਿਆ, ਇੱਕ ਦੋ ਚੀਜ਼ਾਂ ਹੋਰ ਪੈਣਗੀਆਂ, ਉਹਨੇ ਪਰਫਿਊਮ ਬਣ ਜਾਣਾ। ਔਰ ਪਰਫਿਊਮ ਦੇ ਵੀ ਅੱਗੇ ਕੈਟਾਗਰੀਜ਼ ਹੁੰਦੀਆਂ ਨੇ, E D T, E D P, extract. E D T, ਹਾਂਜੀ, ਈ ਡੀ ਟੀ ਮਤਲਬ ਕਿ ਭਾਜੀ ਈਓ ਦੇ ਟੋਇਲਟ, ਉਹਦੇ ਵਿੱਚ ਸਭ ਤੋਂ ਘੱਟ ਪਰਸੈਂਟੇਜ ਹੁੰਦੀ ਓਇਲ ਦੀ।
ਇਹ ਕੀ ਹੁੰਦਾ? ਜਿਵੇਂ ਕਈਆਂ ਤੇ ਲਿਖਿਆ ਹੁੰਦਾ ਉੱਪਰ।
ਈ ਡੀ ਪੀ ਯਾਨੀ ਕਿ ਈਓ ਦੇ ਪਰਫਿਊਮ, ਉਹਦੇ ਵਿੱਚ ਵੀ ਪੱਚੀ ਪਰਸੈਂਟ ਐਲਕੋਹਲ ਹੁੰਦਾ।
ਹੂੰ
ਅਤੇ ਅਸੀਂ ਲਿਖਦੇ ਹਾਂ ਐਕਸਟ੍ਰੈਕਟ ਦੇ ਪਰਫਿਊਮ, ਸਾਡੇ ਪਰਫਿਊਮ ਬਣਦਾ ਜੀ thirty five percent oil concentration ਦੇ ਨਾਲ, ਮਤਲਬ ਕਿ ਮੈਕਸ। ਇਹ ਤੋਂ ਉੱਪਰ ਜੇ ਆਪਾਂ ਜਾਵਾਂਗੇ, ਉਹੀ ਕੰਮ ਹੈ ਜੀ, ਅਗਰ ਦਾਲ ਵਿੱਚ ਲੂਣ ਵੱਧ ਪੈ ਗਿਆ ਤਾਂ ਉਹਨੇ ਖਰਾਬ ਹੋ ਜਾਣਾ। ਜ਼ਿਆਦਾ ਵੀ ਨਹੀਂ ਆਪਾਂ ਪਾ ਸਕਦੇ ਇਹਦੇ ਵਿੱਚ ਓਇਲ ਕੰਸਨਟ੍ਰੇਸ਼ਨ, ਫਿਰ ਉਹਦਾ ਮਜ਼ਾ ਨਹੀਂ ਆਉਣਾ।
ਹੂੰ
ਪਾ ਆਪਾਂ ਸਕਦੇ ਹਾਂ, ਲੇਕਿਨ ਲਗਾਉਣ ਤੋਂ ਬਾਅਦ ਤੁਹਾਨੂੰ ਉਹ ਰਿਜ਼ਲਟਸ ਨਹੀਂ ਆਉਣੇ ਹੈਗੇ ਜੋ ਇੰਨੇ ਕੁ ਤੱਕ ਆ ਸਕਦੇ।
ਤਾਂ ਜਿਹੜਾ ਜਿਵੇਂ ਤੁਹਾਡਾ ਇਹ ਪਰਫਿਊਮ ਹੈ, ਇਹ ਜਿਹੜੀ ਆ ਬਿਲੀਅਨੇਅਰ ਤੁਹਾਡਾ ਹਾਈਐਸਟ ਮਤਲਬ ਸੈਲਰ ਇਹੀ ਹੈ, ਸਭ ਤੋਂ ਵੱਧ ਇਹ ਵਿਕਦਾ, ਕੀ ਖਾਸੀਅਤ ਹੈ ਇਹਦੀ?
ਹਾਂਜੀ ਹਾਂਜੀ ਭਾਜੀ, ਹਾਂਜੀ ਹਾਂਜੀ। ਇਹਦੀ ਭਾਜੀ ਖਾਸੀਅਤ ਇਹ ਇੱਕ ਤੇ ਐਲ ਵੀ ਓਮਬਰੇ, ਇੱਕ ਐਲ ਵੀ ਓਮਬਰੇ ਨੋਮੈਡ ਤੋਂ ਇੰਸਪਾਇਰਡ ਹੈ ਜੀ, ਸਭ ਤੋਂ ਪਹਿਲੀ ਖਾਸੀਅਤ ਇਹਦੀ ਇਹੀ ਹੈ।
ਹੂੰ ਮਤਲਬ ਲੂਈ ਵਿਟੌਨ ਦਾ ਜਿਹੜਾ ਪਰਫਿਊਮ ਹੈ ਉਹਦੀ ਕਾਪੀ ਹੈ, ਕਾਪੀ ਨਹੀਂ ਕਹਿ ਸਕਦੇ, ਉਹਦੇ ਤੋਂ ਇਨਸਪਾਇਰਡ ਹੈ, Fragrance ਉਹੋ ਜਿਹੀ ਹੈ।
ਪਲੱਸ ਲੌਂਗ ਲਾਸਟਿੰਗ ਉਹਦੇ ਤੋਂ ਵੱਧ ਹੈ। ਹਾਂਜੀ, ਇੰਸਪਾਇਰਡ ਵਰਜਨ ਉਹਦਾ, ਇੰਸਪਾਇਰਡ Fragrance ਉਹੋ ਜੀ ਨੜਿੰਨਵੇਂ ਪਰਸੈਂਟ, ਮੈਂ ਸੌ ਪਰਸੈਂਟ ਵੀ ਕਹਿ ਸਕਦਾ, ਲੇਕਿਨ ਮੈਂ ਕਲੇਮ ਨਹੀਂ ਕਰਨਾ ਚਾਹੁੰਦਾ ਹੈਗਾ। ਇਹ ਸਾਨੂੰ ਪਤਾ ਕਿ ਇਹ ਸੌ ਪਰਸੈਂਟ ਮੈਚ ਕਰਦਾ।
ਹਾਂ,
ਅਤੇ ਪਲੱਸ ਇਹਦਾ ਜਿਹੜਾ ਪ੍ਰਾਈਜ਼ ਹੈ ਉਹ ਐਲ ਵੀ ਦਾ ਵਨ ਟੈਂਥ ਹੈ ਜੀ, ਵਨ ਟੈਂਥ, ਯਾਨੀ ਕਿ ਐਲ ਵੀ ਸੱਤ ਸੌ ਨੱਬੇ ਅੱਠ ਸੌ ਡਾਲਰ ਦਾ, ਸਾਡਾ ਸਿਰਫ ਔਰ ਸਿਰਫ ਸਿਕਸਟੀ ਨਾਈਨ ਡਾਲਰ ਦਾ।
ਓਕੇ। ਹੂੰ
ਅਸੀਂ ਆਪਣੇ ਕਲਾਇੰਟਸ ਨੂੰ ਇੱਕੋ ਹੀ ਗੱਲ ਕਹਿੰਦੇ ਹਾਂ, ਆਓ ਵਿਜ਼ਿਟ ਕਰੋ, ਕੰਪੇਅਰ ਕਰੋ, ਲਗਾ ਕੇ ਜਾਓ। ਲਾਸਟਿੰਗ ਜੇ ਤੁਹਾਨੂੰ ਨਹੀਂ ਵਧੀਆ ਲੱਗਦੀ ਤੁਸੀਂ ਦੱਸੋ ਸਾਨੂੰ, ਕਿਉਂਕਿ ਸਾਨੂੰ ਪਤਾ ਹੈ ਕਿ ਸਾਡੇ ਜਿਹੜੇ ਪਰਫਿਊਮ ਨੇ ਓਰੀਜਨਲ ਨਾਲੋਂ ਵੱਧ ਚੱਲਦੇ ਨੇ। ਅਸੀਂ ਸਾਰੀ ਟੈਸਟਿੰਗ ਕਰਕੇ ਇਸ ਇੰਡਸਟਰੀ ਵਿੱਚ ਆਏ ਹਾਂ ਜੀ।
ਇਸ ਤੋਂ ਇਲਾਵਾ ਕਿਹੜੀ ਡਿਮਾਂਡ, ਕਿਹੜੇ ਪਰਫਿਊਮ ਦੀ ਜ਼ਿਆਦਾ ਰਹਿੰਦੀ ਹੈ?
ਇਸ ਤੋਂ ਇਲਾਵਾ ਭਾਜੀ ਡਿਮਾਂਡ ਰਹਿੰਦੀ ਹੈ ਰੈੱਡ ਮਿਸਟਰੀ ਦੀ। ਉਹ ਰੈੱਡ ਮਿਸਟਰੀ ਦੀ ਉਹਦਾ ਨਾਮ ਜਿਹੜਾ ਉਹ ਇੰਸਪਾਇਰਡ ਹੈ, ਉਹ ਹੈ ਜੀ ਬਕਰਾਤ ਰੂਜ ਪੰਜ ਸੌ ਚਾਲੀ ਤੋਂ। ਉਹਦੀ ਡਿਮਾਂਡ ਇਸ ਕਰਕੇ ਵੇ ਕਿਉਂਕਿ ਤੁਹਾਨੂੰ ਪਤਾ ਆਪਣੇ ਫੇਮਸ ਸਿੰਗਰ Arjan Dhillon, ਉਹਨਾਂ ਨੇ ਸਟੋਰੀ ਲਾ ਕੇ ਦੱਸਿਆ ਸੀਗਾ ਕਿ ਮੈਂ ਇਹ ਪਰਫਿਊਮ ਲਗਾਉਂਦਾ ਵਾਂ, ਅਤੇ ਆਪਣੀ ਪੰਜਾਬੀ ਕਮਿਊਨਿਟੀ ਉਹ ਫਿਰ ਚੀਜ਼ ਨੂੰ ਫੋਲੋ ਕਰਦੇ ਹੋਏ ਰੈੱਡ ਮਿਸਟਰੀ ਸਾਡੇ ਤੋਂ ਬਹੁਤ ਜ਼ਿਆਦਾ ਕਹਿੰਦੇ ਨੇ ਕਿ ਸਾਨੂੰ ਉਹ ਚਾਹੀਦਾ, Arjan Dhillon ਵਾਲਾ ਪਰਫਿਊਮ ਚਾਹੀਦਾ। ਐਲ ਵੀ ਓਮਰੇ ਨੋਮੈਡ ਦੀ ਜੇ ਮੈਂ ਗੱਲ ਕਰਾਂ, ਇਹ ਦਿਲਜੀਤ ਦੋਸਾਂਝ ਦਾ ਫੇਵਰੇਟ ਏ, ਅਤੇ ਸਾਡੇ ਕੋਲ ਜਿਹੜੇ ਔਡਰਸ ਆਉਂਦੇ ਨੇ ਬਾਈ, ਉਹ ਸਿੱਧਾ ਇੱਦਾਂ ਹੀ ਕਹਿੰਦੇ ਨੇ ਕਿ ਬਾਈ ਦਲਜੀਤ ਵਾਲਾ ਪਰਫਿਊਮ ਦੇ ਦਿਓ, ਅਤੇ ਬਿਲੀਨੀਅਰ ਅਤੇ ਜਾਂ ਦਲਜੀਤ ਵਾਲਾ, ਬਸ ਇਹ ਦੋ ਨਾਮ ਚੱਲਦੇ ਨੇ।
ਹੂੰ
ਕੋਈ ਇਹ ਨਹੀਂ ਕਹਿੰਦਾ ਕਿ ਸਾਨੂੰ ਐਲ ਵੀ ਦਾ ਇੰਸਪਾਇਰਡ ਦੇ ਦਿਓ। ਇਹ ਮਤਲਬ ਕਿ ਹਾਂਜੀ, ਕੋਈ ਗੱਲ ਨਹੀਂ ਭਾਜੀ, ਤਿਆਰ ਕਰ ਦਾਂਗੇ, ਕੋਈ ਗੱਲ
ਮੇਰਾ ਫੇਵਰੇਟ ਹੈ ਬਰਬਰੀ ਹੀਰੋ, ਉਹ ਬਣਾ ਕੇ ਦੇ ਦਿਓ ਭਾਜੀ ਤਿਆਰ ਕਰਕੇ, ਅਗਲੀ ਵਾਰ ਮੈਂ ਲੈ ਕੇ ਜਾਊਂਗਾ ਤੁਹਾਡੇ ਤੋਂ।
ਜ਼ਰੂਰ ਬਾਈ, ਜ਼ਰੂਰ।
ਨਹੀਂ ਭਾਜੀ, ਕੋਈ ਗੱਲ ਨਹੀਂ।
ਮਤਲਬ ਤੁਸੀਂ ਅਰਜਨ ਦਾ ਤੇ ਦਲਜੀਤ ਵਾਲਾ ਤਾਂ ਦੇ ਰਹੇ ਹੋ ਲੋਕਾਂ ਨੂੰ,
ਹਾਂਜੀ,
ਹਾਂਜੀ, ਜ਼ਰੂਰ।
ਬਰਬਰੀ ਹੀਰੋ ਵੀ ਤੁਸੀਂ ਤਿਆਰ ਕਰਕੇ ਦਿਓ।
ਡੈਫੀਨੇਟਲੀ ਜੀ, ਡੈਫੀਨੇਟਲੀ।
ਸਸਤਾ ਜਿਹਾ ਹੀ ਹੈ ਕੋਈ, ਉਹ ਸੱਤ ਅੱਠ ਹਜ਼ਾਰ ਦਾ ਹੀ ਹੈ, ਮਹਿੰਗਾ ਨਹੀਂ।
ਹਾਂਜੀ ਬਾਈ,
ਕੋਈ ਗੱਲ ਨਹੀਂ ਭਾਈ, ਜਿੰਨੇ ਦਾ ਵੀ ਹੋਏ ਆਪਾਂ ਤੁਹਾਡੇ ਵਾਸਤੇ।
ਤੁਸੀਂ ਉਹ ਮੈਨੂੰ ਕਿੰਨੇ 'ਚ ਦੇ ਦਿਓਗੇ? ਮਤਲਬ ਉਹਨਾਂ ਦਾ ਹੋ ਗਿਆ ਸੌ ਡੇਢ ਸੌ ਡਾਲਰ ਦਾ ਹੋ ਗਿਆ ਉਹ,
ਡੇਢ ਸੌ ਡਾਲਰ,
ਹਾਂਜੀ, ਆਪਾਂ ਤੁਹਾਨੂੰ ਦਾਂਗੇ ਫਿਫਟੀ ਨਾਈਨ ਵਿੱਚ, ਔਰ ਸਾਡੀ ਇਹ ਗਰੰਟੀ ਹੈ ਕਿ ਮੈਚਿੰਗ ਨਾਈਨਟੀ ਨਾਈਨ ਤੋਂ ਹੰਡਰਡ ਪਰਸੈਂਟ।
ਤਾਂ ਤੁਸੀਂ ਕਿੰਨੇ ਹੀ ਦੇ ਦਿਓ? ਭਾਜੀ ਪੰਜਾਹ ਪਰਸੈਂਟ ਹੀ ਹੋਇਆ ਫਿਰ ਇਹ ਤਾਂ।
ਫਿਰ ਸਾਡਾ ਪਰਪਸ
ਵਨ ਥਰਡ ਹੋਇਆ ਬਾਈ, ਡੇਢ ਸੌ ਡਾਲਰ ਅਸੀਂ ਪੰਜਾਹਾਂ ਦਾ ਦੇਵਾਂਗੇ।
ਨਹੀਂ ਫਿਰ ਮਤਲਬ ਮੈਨੂੰ ਕੋਈ ਪੰਦਰਾਂ ਸੌ ਡਾਲਰ ਵਾਲਾ ਪਰਫਿਊਮ ਪਸੰਦ ਕਰਨਾ ਪੈਣਾ,
ਰੋਕੋਕੋ ਦਾ ਜਿਹੜਾ, ਹਾਂਜੀ,
ਹਾਂਜੀ ਬਾਈ,
ਉਹ ਤੁਸੀਂ ਫਿਰ ਉਣਾਨਵੇਂ 'ਚ ਦੇ ਦਿਓਗੇ।
ਡੈਫੀਨੇਟਲੀ ਡੈਫੀਨੇਟਲੀ ਡੈਫੀਨੇਟਲੀ, ਕਿਉਂਕਿ ਭਾਜੀ ਆਸਟ੍ਰੇਲੀਆ ਵਿੱਚ ਨਾ ਹਰ ਇੱਕ ਬੰਦੇ ਦੀ ਜਿਹੜੀ ਮਾਰ ਹੈ ਸੌ, ਡੇਢ ਸੌ, ਦੋ ਸੌ ਡਾਲਰ ਤੱਕ
ਡੈਫੀਨੇਟਲੀ।
ਹੂੰ ਹੂੰ
ਹੈਗੀ ਹੈ, ਅਤੇ ਇੰਨਾ ਕੁ ਪਰਫਿਊਮ ਬੰਦੇ ਲੈ ਲੈਂਦੇ ਨੇ, ਟਰਾਈ ਕਰ ਲੈਂਦੇ ਨੇ। ਲੇਕਿਨ ਜਿਹੜਾ ਪੰਦਰਾਂ ਸੌ ਵਾਲਾ ਪੂਰੇ ਵੀਕ ਦੀ ਪੇ ਲਾਉਣੀ ਪੈਂਦੀ ਹੈ ਤਾਂ ਜਾ ਕੇ ਪੰਦਰਾਂ ਸੌ ਵਾਲਾ ਤੁਸੀਂ ਪਰਫਿਊਮ ਹੈ।
ਹੂੰ
ਸਾਡਾ ਪਰਪਸ ਉਹੀ ਹੈ ਕਿ ਹਜ਼ਾਰ ਪੰਦਰਾਂ ਸੌ ਵਾਲੇ ਪਰਫਿਊਮ ਨੂੰ ਆਪਾਂ ਅਫੋਰਡੇਬਲ ਬਣਾਈਏ, ਉਹ ਵਾਲੀ ਫਰੈਗਰੈਂਸੀਜ਼ ਨੂੰ ਆਪਾਂ ਆਪਣੀ ਕਮਿਊਨਿਟੀ ਤੱਕ ਅਫੋਰਡੇਬਲ ਪ੍ਰਾਈਸਿਸ 'ਚ ਪਹੁੰਚਾਈਏ। ਬਸ ਇਹ ਪਰਪਸ ਹੈ ਰੋਕੋਕੋ ਦਾ।
ਬਿਜ਼ਨਸ ਪੁਆਇੰਟ ਦੇ, ਬਿਜ਼ਨਸਮੈਨ ਦੇ ਪੁਆਇੰਟ ਆਫ View ਤੋਂ ਜਾਣਨਾ ਚਾਹੁੰਦਾ ਕਿ ਆਪਦੀ ਕੰਪਨੀ ਨੂੰ ਕਿੱਥੋਂ ਤੱਕ ਦੇਖਣਾ ਚਾਹੁੰਦੇ ਹੋ ਤੁਸੀਂ?
ਅਸੀਂ ਭਾਜੀ ਆਪਣੀ ਕੰਪਨੀ ਨੂੰ ਪੰਜਾਬੀਆਂ ਦਾ ਪਹਿਲਾ ਬ੍ਰਾਂਡ ਦੇਖਣਾ ਚਾਹੁੰਦੇ ਹਾਂ ਜੀ, ਆਸਟ੍ਰੇਲੀਆ ਵਾਈਡ ਅਤੇ ਵਰਲਡ ਵਾਈਡ, ਤਾਂ ਕਿ ਜਦੋਂ ਕੋਈ ਵੀ ਪੰਜਾਬੀ ਸਾਡੇ ਸਟੋਰ ਵਿੱਚ ਕਿਤੇ ਵੀ ਹੋਵੇ, ਭਾਵੇਂ ਇੰਡੀਆ ਹੋਵੇ, ਭਾਵੇਂ ਯੂਕੇ ਹੋਵੇ, ਭਾਵੇਂ ਆਸਟ੍ਰੇਲੀਆ ਹੋਵੇ, ਜਦੋਂ ਸਾਡੇ ਸਟੋਰ 'ਚ ਐਂਟਰ ਕਰੇ ਤਾਂ ਹਰ ਇੱਕ ਪੰਜਾਬੀ ਨੂੰ ਮਾਣ ਹੋਣਾ ਚਾਹੀਦਾ ਕਿ ਇਹ ਉਹਨਾਂ ਦਾ ਬ੍ਰਾਂਡ ਹੈ। ਕਿਉਂਕਿ ਸਾਡੀ ਵੀਡੀਓ 'ਚ ਮੈਂ ਹਮੇਸ਼ਾ ਕਹਿੰਦਾ ਕਿ ਇਹ ਸਾਡਾ ਬ੍ਰਾਂਡ ਨਹੀਂ, ਇਹ ਤੁਹਾਡਾ ਆਪਣਾ ਬ੍ਰਾਂਡ ਹੈ ਜੀ, ਇਹ ਸਾਡਾ ਨਾਅਰਾ ਹੈ ਜੀ।
ਜਿਵੇਂ ਦਲਜੀਤ ਕਹਿੰਦਾ ਪੰਜਾਬੀ ਆ ਗਏ ਹੋਏ, ਤੇ ਤੁਸੀਂ ਹੁਣ ਰੋਕੋਕੋ ਤੋਂ ਕਹਿਣਾ ਚਾਹੁੰਦੇ ਹੋ ਪੂਰੀ ਦੁਨੀਆ ਦੇ ਵਿੱਚ।
ਬਸ ਇਹ ਸਾਡਾ ਇਹੀ ਹੈ ਕਿ ਬਸ ਜੀ, ਬਸ ਬਸ, ਕਿਉਂਕਿ ਆਪਾਂ ਚਾਹੁੰਦੇ ਹਾਂ ਕਿ ਹਰ ਇੱਕ ਇੰਡਸਟਰੀ 'ਚ ਵੜੀਏ, ਹਰ ਇੱਕ ਬੰਦੇ ਦਾ ਇੱਕ ਟੈਲੈਂਟ ਹੁੰਦਾ, ਕੋਈ ਗਾ ਸਕਦਾ, ਕੋਈ ਕੁਛ ਕਰ ਸਕਦਾ, ਕੋਈ ਕੁਛ ਕਰ ਸਕਦਾ।
ਹੂੰ
ਸਾਨੂੰ ਲੱਗਦਾ ਕਿ ਅਸੀਂ ਇਸ ਇੰਡਸਟਰੀ 'ਚ ਹੋਰ ਅੱਗੇ ਜਾ ਸਕਦੇ ਹਾਂ, ਅਤੇ ਇਸ ਕਰਕੇ ਆਪਾਂ ਪੂਰਾ ਮਿਹਨਤ, ਪੂਰਾ ਐਫਰਟ ਲਾ ਰਹੇ ਹਾਂ ਕਿ ਰੋਕੋਕੋ ਆਸਟ੍ਰੇਲੀਆ ਨੂੰ ਆਪਾਂ ਵਰਲਡ ਮੈਪ 'ਤੇ ਲੈ ਕੇ ਜਾਈਏ ਜੀ।
ਫਿਲਹਾਲ ਤੁਸੀਂ ਸਿਰਫ ਆਨਲਾਈਨ ਜਿਹੜਾ ਮਾਰਕੀਟਿੰਗ, ਮਤਲਬ ਸੇਲ ਕਰ ਰਹੇ ਹੋ ਇਹਦੀ, ਆਨਲਾਈਨ ਸੇਲ ਕਰ ਰਹੇ ਹੋ ਸਿਰਫ ਇਹਦੀ ਹਾਲੇ?
ਹਾਂਜੀ, ਸਾਡੀ ਸਾਡੀ ਆਨਲਾਈਨ ਸਾਡੀ ਆਨਲਾਈਨ ਸੇਲ ਚੱਲ ਰਹੀ ਹੈ ਜੀ, ਆਸਟ੍ਰੇਲੀਆ ਵਾਈਡ ਤੇ ਇੰਟਰਨੈਸ਼ਨਲ ਸਾਡੀ ਆਨਲਾਈਨ ਸੇਲ ਚੱਲਦੀ ਹੈ। ਬਟ ਜਿਹੜੇ ਪਰਥ ਨੇ ਉਹ ਸਾਰੇ ਸਾਡੇ ਕੋਲ ਵਿਜ਼ਿਟ ਵੀ ਕਰਦੇ ਨੇ ਤੇ ਪਸੰਦ ਆਪਣੀ ਪਸੰਦ ਦਾ ਜੋ ਪਰਫਿਊਮ ਉਹਨਾਂ ਨੂੰ ਪਸੰਦ ਆਉਂਦਾ ਟਰਾਈ ਕਰਕੇ ਉਹ ਲੈ ਕੇ ਜਾਂਦੇ ਨੇ। ਸਾਡਾ ਏਮ ਹੈ ਕਿ ਅਸੀਂ ਹੁਣ ਹੋਰ ਸ਼ੋਰੂਮ ਖੋਲਾਂਗੇ ਆਪਣੇ। ਸਾਡਾ ਇੱਕ ਸ਼ੋਰੂਮ ਜੋ ਸਾਡਾ ਤਿੰਨਾਂ ਦਾ ਇੱਕ ਮੈਨੀਫੈਸਟੇਸ਼ਨ ਹੈ ਕਿ ਅਸੀਂ ਦੁਬਈ ਵੀ ਖੋਲ੍ਹਣਾ। ਇਸ ਤਰੀਕੇ ਨਾਲ ਅਸੀਂ ਵਰਲਡ ਮੈਪ 'ਤੇ ਆਵਾਂਗੇ, ਕਿਉਂਕਿ ਦੁਬਈ ਪਰਫਿਊਮ ਦਾ ਪਰਫਿਊਮ ਦਾ ਮਤਲਬ ਦੁਬਈ ਹੈ, ਤੇ ਦੁਬਈ ਸ਼ੋਰੂਮ ਖੋਲ੍ਹ ਕੇ ਅਸੀਂ ਇੱਕ ਆਪਣਾ ਝੰਡਾ ਕੱਢ ਦਾਂਗੇ ਕਿ ਪੰਜਾਬੀ ਆ ਗਏ ਹੈ।
ਪਰ ਇਹ ਕਿੰਨੀ ਦੂਰੋਂ ਤੁਸੀਂ, ਮਤਲਬ how big is it ਕਿ ਤੁਹਾਡੇ ਲਈ ਇੱਥੇ ਸਟੋਰ ਖੋਲ੍ਹਣਾ ਔਰ ਉੱਥੇ ਖੋਲ੍ਹਣਾ?
ਦੁਬਈ ਸਟੋਰ ਖੋਲ੍ਹਣਾ
ਕਮਿਊਨਿਟੀ ਦੀ ਕਿੰਨੀ ਸਪੋਰਟ ਦੀ ਲੋੜ ਹੈ? ਪੇਰੈਂਟਸ ਤਾਂ ਸਪੋਰਟ ਕਰਦੇ ਆ, ਪਰ ਇਹ ਇਕੱਲਾ ਪਰਥ ਨਹੀਂ ਹੈ, ਆਸਟ੍ਰੇਲੀਅਨ ਪੰਜਾਬੀ ਕਮਿਊਨਿਟੀ ਹੈ, ਇੰਡੀਅਨ ਕਮਿਊਨਿਟੀ ਤਾਂ ਇਕੱਲੇ ਪੰਜਾਬ ਤੱਕ ਨਹੀਂ, ਮੈਂ ਕਹਿੰਦਾ ਕਿ ਪੂਰੀ ਇੰਡੀਆ, ਤੁਸੀਂ ਇੰਡੀਆ ਦੇ ਹੋ, ਤੁਸੀਂ ਪੂਰੇ ਦੇਸ਼ ਦੇ ਹੋ, ਇਕੱਲੇ ਇਕੱਲੇ ਪੰਜਾਬ ਦੀ ਗੱਲ ਨਹੀਂ ਮੈਂ ਕਰਨਾ ਚਾਹੁੰਦਾ, ਕਿ ਪੂਰੀ ਕਮਿਊਨਿਟੀ ਹੁਣ ਤੱਕ ਕਿੰਨਾ ਸਪੋਰਟ ਕਰ ਰਹੀ ਹੈ ਔਰ ਤੁਹਾਡੇ ਲਈ ਇਹ ਕਿੰਨਾ ਦੂਰ ਹੈ ਸੁਪਨਾ ਕਿ ਤੁਸੀਂ ਇੱਥੇ ਸਟੋਰ ਖੋਲ ਸਕੋ ਔਰ ਦੁਬਈ ਸਟੋਰ ਖੋਲ ਸਕੋ।
ਹਾਂਜੀ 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 ਹਾਂਜੀ। ਕਮਿਊਨਿਟੀ ਦਾ ਤਾਂ ਅਸੀਂ ਦੇਣਾ ਦੇ ਹੀ ਨਹੀਂ ਸਕਦੇ ਜੀ। ਕਮਿਊਨਿਟੀ ਨੇ ਸਾਨੂੰ ਇੰਨਾ ਸਪੋਰਟ ਕੀਤਾ ਡੇ ਵਨ ਤੋਂ ਕਿ ਅਸੀਂ ਹਮੇਸ਼ਾ ਹੀ ਸੋਲਡ ਆਊਟ ਰਹਿੰਦੇ ਹਾਂ। ਜਿੱਦਾਂ ਬਿਲੀਨੀਅਰ ਏ, ਬਿਲੀਨੀਅਰ 'ਤੇ ਭਾਈ ਸਾਡੇ ਕੋਲ ਜਿੰਨਾ ਬਣਾਈਦਾ ਉਨਾ ਹੀ ਨਾਲੋਂ ਨਾਲ ਸਾਡਾ ਸੋਲਡ ਆਊਟ ਹੋ ਜਾਂਦਾ। ਰਹੀ ਗੱਲ ਸਟੋਰ ਦੀ, ਸਟੋਰ ਸਾਨੂੰ ਕਮਿਊਨਿਟੀ ਦਾ ਸਪੋਰਟ ਪੂਰਾ ਅਤੇ I think store ਆਪਾਂ ਦੋ ਚਾਰ ਮਹੀਨਿਆਂ ਵਿੱਚ ਆਪਾਂ ਪਰਥ ਦੇ ਵਿੱਚ ਖੋਲ੍ਹ ਦਾਂਗੇ, ਔਰ ਜੇ ਮਾਲਕ ਦੀ ਕਿਰਪਾ ਰਹੀ ਤਾਂ ਦੁਬਈ 'ਚ ਆਉਣੇ ਵਾਲੇ ਇੱਕ ਸਾਲ ਦੇ ਅੰਦਰ ਅੰਦਰ ਔਰ ਮੇਬੀ ਏਟ ਮੰਥਸ ਦੇ ਅੰਦਰ ਅੰਦਰ ਸਾਡਾ ਸਟੋਰ ਤੁਹਾਨੂੰ ਦੇਖਣ ਨੂੰ ਮਿਲੇਗਾ। ਇਹ ਸਾਡਾ ਇੱਕ ਵਿਸ਼ਵਾਸ ਹੈ, ਸਾਨੂੰ ਪੂਰਾ ਖੁਦ 'ਤੇ ਵੀ ਵਿਸ਼ਵਾਸ ਹੈ, ਆਸ਼ੀਰਵਾਦ ਸਾਨੂੰ ਪਤਾ ਹੈ ਕਿ ਮਾਲਕ ਨੇ ਸਾਡੇ 'ਤੇ ਕਿਰਪਾ ਇੰਨੀ ਕਰਨੀ, ਇੱਥੇ ਤੱਕ ਸਾਡੀ ਬਾਂਹ ਫੜੀ ਹੈ ਅਤੇ ਅਗਾਂਹ ਵੀ ਫੜੇਗਾ।
ਹੁਣ ਜੇ ਕਿਸੇ ਨੇ ਆਰਡਰ ਕਰਨਾ ਤਾਂ ਉਹ ਆਰਡਰਸ ਕਿਵੇਂ ਆਉਂਦੇ ਤੁਹਾਡੇ ਕੋਲ?
वो हमारी वेबसाइट पे जाके आप इंस्टाग्राम, टिकटॉक पे कहीं पे भी जाके डी एम करके वो ऑर्डर कर सकते हैं।
ਹੂੰ
जैसे कि हमारे तीन अकाउंट हैं, तो हमने, मैं इंग्लिश में बनाता हूँ कंटेंट, करण पंजाबी बनाता है और प्रत्यक्ष हिंदी में बनाता है। तो हमारे तीन अकाउंट है, कोई से भी अकाउंट पे आप डी एम कर सकते हैं और ऑर्डर कर सकते हैं या मेरी वेबसाइट पे।
ਕਿਸ ਨਾਂ ਤੋਂ ਨੇ ਅਕਾਊਂਟਸ?
एक तो रोकोको ऑस्ट्रेलिया के नाम से ही है जिस पे इंग्लिश में कंटेंट डलता है, एक करणदीप सिंह के नाम से, करण गोत्रा के नाम से जो जिसमें पंजाबी में डलता है, एक प्रैट रोकोको के नाम से जिसमें हिंदी में डलता है कंटेंट।
ਨਹੀਂ, ਕਰਨ ਗੋਤਰਾ।
ਤੇ ਅਦਰਵਾਈਜ਼ ਵੈਬਸਾਈਟ ਤੇ ਜਾ ਕੇ ਵੀ ਤੁਸੀਂ ਕੋਈ ਵੀ ਬੰਦਾ, ਪੂਰੀ ਦੁਨੀਆ 'ਚ ਸ਼ਿਪ ਕਰਦੇ ਹੋ ਤੁਸੀਂ?
हाँ जी
ਹਾਂਜੀ
ਹਾਂਜੀ
जी जी जी
ਕਿਤੇ ਵੀ ਸ਼ਿਪਮੈਂਟ, ਕਿਸੇ ਨੇ Canada 'ਚ ਜਾਂ ਅਮਰੀਕਾ 'ਚ ਜਾਂ ਇੰਡੀਆ 'ਚ ਮੰਗਾਉਣਾ ਹੈ ਤੁਹਾਡਾ ਪਰਫਿਊਮ ਤੇ ਉੱਥੇ ਆਰਡਰ ਕਰ ਸਕਦਾ।
हाँ जी हाँ जी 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 जी।
ਹਾਂਜੀ
ਕਿਸੇ ਨੇ ਵੀ ਆਨਲਾਈਨ ਆਰਡਰ ਪਲੇਸ ਕਰਨਾ ਹੈ ਤੇ ਅਸੀਂ ਵੈਬਸਾਈਟ ਬਣਾਈ ਹੈ। ਅਸੀਂ ਸੌਫਟਵੇਅਰ ਡਿਵੈਲਪਰ ਹਾਂ, ਅਸੀਂ ਆਪ ਵੈਬਸਾਈਟ ਕ੍ਰੀਏਟ ਕੀਤੀ ਹੈ W W W dot rococo australia dot com dot A U। ਉੱਥੇ ਤੁਸੀਂ ਵਿਜ਼ਿਟ ਕਰੋ, ਜਿਹੜਾ ਤੁਹਾਨੂੰ ਮਨ ਭਾਉਂਦਾ, ਜਿਹੜਾ ਤੁਹਾਨੂੰ ਪਸੰਦ ਆਉਂਦਾ Fragrance, ਤੁਸੀਂ ਉਹ ਆਰਡਰ ਕਰੋ ਤੇ ਤੁਹਾਡੇ ਡੋਰ ਸਟੈਪ ਤੱਕ ਪਹੁੰਚਦਾ ਅਸੀਂ ਆਪ ਕਰਾਂਗੇ।
ਤਾਂ ਜੇ ਮੈਂ ਇਹ ਕਹਿ ਦਾਂ ਕਿ ਐਲ ਵੀ, ਗੁੱਚੀ, ਪਰਾਡਾ ਜਾਂ ਦੁਨੀਆ ਦਾ ਕੋਈ ਵੀ ਮਹਿੰਗਾ ਬ੍ਰਾਂਡ ਬਰਬਰੀ, ਉਹਦੇ ਜਿਹੜੇ ਪਰਫਿਊਮਸ ਨੇ ਹਜ਼ਾਰ ਪੰਦਰਾਂ ਸੌ ਡਾਲਰ ਵਾਲੇ, ਸੇਮ ਹੂਬਹੂ Fragrance ਜੇ ਕਿਸੇ ਨੇ ਪੂਰੀ ਦੁਨੀਆ 'ਚ ਉਹਦੀ ਲੈਣੀ ਹੈ, ਸਿਰਫ ਉਣਾਹਠ ਟੂ ਸੱਤਰ ਡਾਲਰਸ ਜਿਹੜੀ ਹੈ ਉਹ ਰੋਕੋਕੋ ਤਿਆਰ ਕਰਕੇ ਦਿੰਦਾ ਹੈ। ਐਮ ਆਈ ਰਾਈਟ?
ਹਾਂਜੀ ਭਾਜੀ, ਹਾਂਜੀ ਭਾਜੀ। ਤੁਸੀਂ
ਔਰ ਪੂਰੀ ਦੁਨੀਆ 'ਚ ਤੁਸੀਂ ਉਹ ਆਰਡਰ ਕਰ ਸਕਦੇ ਹੋ। ਵੈਬਸਾਈਟ ਦੱਸ ਦਿਓ ਕਿਹੜੀ ਹੈ।
ਵੈਬਸਾਈਟ ਭਾਜੀ ਰੋਕੋਕੋ ਆਸਟ੍ਰੇਲੀਆ ਡੋਟ ਕੌਮ ਡੋਟ ਏ ਯੂ। ਜੇ ਤੁਸੀਂ ਗੂਗਲ 'ਤੇ ਵੀ ਰੋਕੋਕੋ ਆਸਟ੍ਰੇਲੀਆ ਲਿਖੋਗੇ, ਅਸੀਂ ਪਹਿਲੇ ਨੰਬਰ 'ਤੇ ਆਵਾਂਗੇ ਜੀ।
ਕੀ ਵਿਜ਼ਨ ਹੈ ਬਿਜ਼ਨਸ ਪੁਆਇੰਟ ਆਫ View, ਕਿੱਥੇ ਦੇਖਣਾ ਚਾਹੁੰਦੇ ਹੋ ਪੰਜਾਬੀ ਕੰਪਨੀ ਕਿੱਥੇ ਹੋਣੀ ਚਾਹੀਦੀ ਹੈ?
ਪੰਜਾਬੀ ਕੰਪਨੀ ਭਾਜੀ ਵਰਲਡ ਮੈਪ 'ਤੇ ਸਾਰੀ ਕੰਟਰੀਆਂ ਵਿੱਚ ਹੋਣੀ ਚਾਹੀਦੀ ਹੈ, ਮੇਰਾ ਤਾਂ ਇਹੀ ਮੰਨਣਾ। ਅਤੇ ਜੇ ਰੱਬ ਨੇ ਚਾਹਿਆ ਤਾਂ ਡੈਫੀਨੇਟਲੀ ਪਰਥ ਵਿੱਚ ਤਾਂ ਆਪਣਾ ਸਟੋਰ ਓਪਨ ਹੋ ਹੀ ਰਿਹਾ ਵੈਰੀ ਸੂਨ। ਦੁਬਈ ਦਾ ਸਾਡਾ ਵਿਜ਼ਨ ਹੈਗਾ, ਜਦੋਂ ਆਪਾਂ ਦੁਬਈ 'ਚ ਇੱਕ ਵਾਰੀ ਐਂਟਰ ਕਰ ਗਏ, ਦੁਬਈ ਪ੍ਰੋਬਲਮ ਸਭ ਤੋਂ ਵੱਡੀ ਕੀ ਹੈ ਕਿ ਆਸਟ੍ਰੇਲੀਆ ਇੱਕ ਅਲੱਗ ਕੰਟੀਨੈਂਟ ਹੈ, ਬਿਲਕੁਲ ਅਲੱਗ ਪੈ ਜਾਂਦਾ, ਸ਼ਿਪਿੰਗ ਦੀ ਬਹੁਤ ਪ੍ਰੋਬਲਮ ਹੈ। ਦੁਬਈ ਹੱਬ ਹੈ, ਸੈਂਟਰ ਹੈ। ਜਿੱਦਣ ਆਪਾਂ ਦੁਬਈ 'ਚ ਬੈਠ ਗਏ, ਦੁਬਈ ਤੋਂ ਬਾਅਦ ਸਾਨੂੰ ਐਕਸ ਐਕਸਪੈਂਡ ਕਰਨਾ ਸਾਡੇ ਵਾਸਤੇ ਬਹੁਤ ਈਜ਼ੀ ਹੈ।
ਹੂੰ
ਆਪਾਂ ਚਾਹੇ ਯੂਕੇ ਜਾਣਾ ਹੈ ਜਾਂ ਕਿਤੇ ਵੀ ਜਾਣਾ, ਕਿਸੇ ਵੀ ਕੰਟਰੀ ਜਾਣਾ, ਦੁਬਈ ਬਹੁਤ ਈਜ਼ੀ ਹੈ।
ਦੁਬਈ ਵਾਲਿਆਂ ਨਾਲ ਮੁਕਾਬਲਾ ਕਿਵੇਂ ਕਰੋਗੇ? ਉੱਥੇ ਉਹ ਜਿਹੜੇ ਬੜੇ ਮਸ਼ਹੂਰ ਨੇ ਅੰਕਲ ਜੀ, ਉਹ ਚੱਲਦੇ, ਉਹਨਾਂ ਨਾਲ ਮੁਕਾਬਲਾ ਕਿਵੇਂ ਕਰੋਗੇ?
ਹਾਂਜੀ ਹਾਂਜੀ।
ਸਰ, ਉਹ ਆਪਣੀ ਰੇਸ ਦੇ ਘੋੜੇ ਨੇ, ਅਸੀਂ ਆਪਣੀ ਰੇਸ ਦੇ ਘੋੜੇ ਹਾਂ। ਆਪਾਂ ਮੁਕਾਬਲੇ ਵਾਲਾ ਤਾਂ ਕੰਮ ਕਰਨਾ ਹੀ ਕੋਈ ਨਹੀਂ ਹੈਗਾ।
ਹਾਂ,
ਪੰਜਾਬੀਆਂ ਦਾ ਮੁਕਾਬਲਾ ਕਦੇ ਕਿਸੇ ਨਾਲ ਰਿਹਾ ਹੀ ਕੋਈ ਨਹੀਂ ਹੈਗਾ ਅਤੇ ਆਪਣਾ ਮੁਕਾਬਲੇ ਵਾਲਾ ਤਾਂ ਕੋਈ ਸੀਨ ਹੀ ਕੋਈ ਨਹੀਂ।
ਤੁਹਾਨੂੰ ਇਹ ਭਰੋਸਾ ਹੈ ਕਿ ਪੰਜਾਬੀ ਜਾਂ ਭਾਰਤੀ ਲੋਕ ਟਰਸਟ ਕਰਨਗੇ ਤੁਹਾਡੇ ਬ੍ਰਾਂਡ ਦੇ ਉੱਤੇ?
ਹਾਂਜੀ, ਡੈਫੀਨੇਟਲੀ ਕਰਨਗੇ ਜੀ ਟਰਸਟ, ਕਿਉਂਕਿ ਅਸੀਂ ਕੁਆਲਿਟੀ ਨਾਲ ਕੋਈ ਕੰਪਰੋਮਾਈਜ਼ ਨਹੀਂ ਕਰ ਰਹੇ ਔਰ ਸਾਡਾ ਜਿਹੜਾ ਪ੍ਰਾਈਜ਼ ਹੈ ਉਹ ਅਸੀਂ ਚੇਂਜ ਨਹੀਂ ਕਰਦੇ, ਅਲ ਬਲਕਿ ਆਪਾਂ ਔਫਰ ਵਗੈਰਾ ਲਗਾਉਂਦੇ ਹਾਂ, ਸੇਲ ਵਗੈਰਾ ਲਗਾਉਂਦੇ ਹਾਂ ਤਾਂ ਕਿ ਆਡੀਅੰਸ ਸਾਡੇ ਪਰਫਿਊਮ ਐਟਲੀਸਟ ਟਰਾਈ ਕਰਕੇ ਦੇਖਣ।
ਹੂੰ
ਆਪਣਾ ਦੂਸਰੇ ਪਰਫਿਊਮ ਬ੍ਰਾਂਡਸ ਵਾਂਗ ਨਹੀਂ ਹੈ ਕਿ ਇੱਕ ਵਾਰੀ ਵੇਚਣਾ। ਸਾਡੀ ਕੋਸ਼ਿਸ਼ ਇਹੀ ਹੈ ਕਿ ਕਸਟਮਰ ਸਾਡੇ ਕੋਲ ਮੁੜ ਕੇ ਆਏ ਔਰ over the period of time ਆਪਾਂ ਨੂੰ ਤਿੰਨ ਮਹੀਨੇ ਹੋ ਚੁੱਕੇ ਨੇ ਬਿਜ਼ਨਸ ਕਰਦੇ ਹਾਂ ਅਤੇ ਸਾਡੇ ਕੋਲ ਜਿਹੜਾ ਰਿਪੀਟ ਰਿਪੀਟ ਰੇਸ਼ੋ ਹੈ ਕਸਟਮਰ ਦਾ, ਟੱਚਵੁੱਡ, ਬਹੁਤ ਵਧੀਆ।
ਹੂੰ
ਲੋਕ ਸਾਡੇ ਕੋਲ ਪੰਜ ਪੰਜ ਦੁਆ ਪੰਜ ਪੰਜ ਔਡਰ ਕਰ ਰਹੇ ਨੇ ਦੁਬਾਰਾ ਦੁਬਾਰਾ ਐਵਰੀ ਮੰਥ। ਜੈਸੇ ਹੀ ਆਪਾਂ ਨਵੀਂ Fragrance ਰਿਲੀਜ਼ ਕਰਦੇ ਹਾਂ, ਸਾਡੇ ਕੋਲ ਉਹ ਉਹਨਾਂ ਭੈਣ ਭਰਾਵਾਂ ਦੇ ਔਡਰ ਆ ਜਾਂਦੇ ਨੇ। ਹੁਣ ਜਿੱਦਾਂ ਨਵੰਬਰ ਦਸੰਬਰ ਮਹੀਨਾ ਚੱਲ ਰਿਹਾ, ਲੋਕਾਂ ਨੇ ਇੰਡੀਆ ਜਾਣਾ, ਸਾਰੇ ਸਾਡੇ ਕੋਲ ਦਸ ਦਸ ਵੀਹ ਵੀਹ ਪਰਫਿਊਮ ਪੈਕ ਕਰਾ ਕੇ ਲੈ ਕੇ ਜਾ ਰਹੇ ਨੇ ਤਾਂ ਕਿ ਆਪਣੇ ਫੈਮਿਲੀ ਐਂਡ ਫਰੈਂਡਸ ਨੂੰ ਗਿਫਟ ਕਰ।
ਰਿਸ਼ਤੇਦਾਰਾਂ ਨੂੰ ਦੇਣਗੇ ਵੀ ਇਹ ਪੰਜਾਬੀਆਂ ਦਾ ਆਸਟ੍ਰੇਲੀਅਨ ਬ੍ਰਾਂਡ ਹੈ ਇਹ।
ਹਾਂਜੀ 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 ਡੈਫੀਨੇਟਲੀ ਹਰ ਇੱਕ ਬੰਦੇ।
ਇਹ ਕਿੰਨੀ ਸੁਣਨ ਚ ਸੋਹਣੀ ਲੱਗਦੀ ਹੈ ਨਾ ਗੱਲ, ਪੰਜਾਬੀਆਂ ਦਾ ਆਸਟ੍ਰੇਲੀਅਨ ਬ੍ਰਾਂਡ ਹੈ ਇਹ।
ਹਾਂਜੀ ਹਾਂਜੀ ਡੈਫੀਨੇਟਲੀ ਜੀ, ਵਿਜ਼ਨ ਹੀ ਇਹੀ ਹੈ ਕਿ ਪੰਜਾਬੀਆਂ ਦਾ ਪਹਿਲਾ ਪਰਫਿਊਮ ਬ੍ਰਾਂਡ ਵਰਲਡ ਦੇ ਮੈਪ ਦੇ ਉੱਪਰ ਆਪਾਂ ਲੈ ਕੇ ਜਾਣਾ ਅਤੇ ਉਹ ਮਾਲਕ ਚਾਹੇਗਾ ਤਾਂ ਆਪਾਂ ਲੈ ਕੇ ਹੀ ਜਾਵਾਂਗੇ।
ਹੂੰ ਮੈਨੂੰ ਨਾ ਬਹੁਤ ਤਰ੍ਹਾਂ ਤਰ੍ਹਾਂ ਦੇ ਬੰਦੇ ਇੱਥੇ ਮਿਲ ਰਹੇ। ਮੈਨੂੰ ਸਿਡਨੀ 'ਚ ਇੱਕ ਭਾਜੀ ਮਿਲੇ ਸੀ, ਉਹ ਦੇਸੀ ਦਾਰੂ ਜਿਹੜੀ ਆਪਾਂ ਉੱਥੇ ਕੱਢਦੇ ਹਾਂ, ਉਹ ਪਹਿਲਾ ਪੰਜਾਬੀ ਬ੍ਰਾਂਡ ਉਹਨਾਂ ਨੇ ਆਸਟ੍ਰੇਲੀਅਨ ਬ੍ਰਾਂਡ ਦਾਰੂ ਦਾ ਬਣਾਇਆ ਕਿ ਉਹ ਇੱਥੇ ਦੇਸੀ ਦਾਰੂ ਜਿਹੜੀ ਹੁੰਦੀ ਹੈ
ਹਾਂਜੀ ਹਾਂਜੀ
ਹਾਂਜੀ।
ਉਹਦਾ ਪਲਾਂਟ ਇੱਥੇ ਲੱਗਿਆ ਔਰ ਤਰ੍ਹਾਂ ਤਰ੍ਹਾਂ ਦੇ ਫਲੇਵਰਸ ਉਹ ਕਹਿੰਦੇ ਸੀਗੇ।
ਹਾਂਜੀ
ਤੇ ਉਹ ਜਾਣ ਲੱਗਿਆ ਕਹਿੰਦੇ ਕਿ ਭਾਜੀ ਵੀ ਤੁਹਾਨੂੰ ਗਿਫਟ ਕਰਨਾ। ਮੈਂ ਕਿਹਾ ਜੀ ਮੈਂ ਤਾਂ ਪੀਂਦਾ ਨਹੀਂ। ਉਵੇਂ ਹੀ ਅੱਜ ਆਏ ਆ ਤੁਹਾਡੇ ਕੋਲੇ ਤੇ ਤੁਸੀਂ ਇਹ ਕਹਿ ਰਹੇ ਹੋ ਕਿ ਬਿਲੀਅਨਰ ਲਾ ਕੇ ਦੇਖੋ, ਪਰ ਇਹ ਮੈਂ ਜ਼ਰੂਰ ਲਾ ਲੈਂਦਾ।
ਹਾਂਜੀ
ਸੋ ਅੱਜ ਮੈਂ ਇਹ ਲੈ ਕੇ ਜਾਊਂਗਾ ਇਹਨਾਂ ਤੋਂ ਔਰ ਇਹ ਲਾ ਕੇ ਵੀ ਦੇਖੂੰਗਾ। So alcohol, say no to alcohol, ਪਰ ਇਹਦੇ ਚ ਅਲਕੋਹਲ ਪੈਂਦਾ ਹਨਾ।
ਇਹ ਵਾਲੀ ਅਲਕੋਹਲ ਭਾਜੀ ਵਧੀਆ ਤੁਹਾਡੇ ਵਾਸਤੇ, ਕਿਉਂਕਿ ਇਹ ਵਾਲੀ ਅਲਕੋਹਲ ਜਦੋਂ ਤੁਸੀਂ ਲਾਈ ਤੇ ਤੁਹਾਨੂੰ ਸਭ ਨੇ ਪੁੱਛਣਾ ਕਿ ਮੱਕੜ ਸਾਹਿਬ ਕੀ ਲਾਇਆ, ਅਤੇ ਤੁਸੀਂ ਆਪ ਦੱਸਣਾ ਬੜੇ ਮਾਣ ਨਾਲ, ਰਕੋਕੋ ਆਸਟ੍ਰੇਲੀਆ ਵਾਲਿਆਂ ਦਾ ਪਰਫਿਊਮ ਲਾਇਆ ਸਾਡੇ ਪੰਜਾਬੀ ਭਰਾ ਨੇ।
ਵਧੀਆ। ਹਾਂ, ਰਕੋਕੋ ਲਾਇਆ। Arjan Dhillon ਤੇ ਦਲਜੀਤ ਨੂੰ ਵੀ ਦੇ ਕੇ ਆਓ ਤੁਸੀਂ ਜਾ ਕੇ। ਮਤਲਬ ਉਹਨਾਂ ਨੇ ਜੇ ਉਹ ਜੇ ਕਿਸੇ ਹੋਰ ਬ੍ਰਾਂਡ ਦਾ ਨਾਂ ਐਡਾ ਕਰਤਾ ਤੇ ਅਗਲਾ ਕਵੇ ਕਿ ਅਸੀਂ ਆਪਦੇ ਮੁੰਡਿਆਂ ਦਾ ਬ੍ਰਾਂਡ ਲਾਉਂਦੇ ਆ ਜੀ।
ਡੈਫੀਨੇਟਲੀ। ਹਾਂਜੀ, ਡੈਫੀਨੇਟਲੀ ਡੈਫੀਨੇਟਲੀ ਇੱਕ ਦਿਨ ਮੈਨੀਫੈਸਟੇਸ਼ਨ ਤੁਹਾਨੂੰ ਪਤਾ ਹੀ ਹੈ, ਅਤੇ ਸਾਡਾ ਵੀ ਇਹ ਹੈਗਾ ਕਿ ਕਿਸੇ ਨਾ ਕਿਸੇ ਦਿਨ ਦੋਸਾਂਝ ਸਾਹਿਬ ਨਾਲ ਮੀਟਿੰਗ ਹੋਏਗੀ ਸਾਡੀ ਅਤੇ ਇੱਦਾਂ ਹੀ ਉਹ ਸਾਡਾ ਪਰਫਿਊਮ ਸਾਡਾ ਪ੍ਰਮੋਟ ਕਰਨਗੇ, ਬੜੇ ਮਾਣ ਨਾਲ ਕਹਿਣਗੇ, ਜਿੱਦਾਂ ਉਹ ਸਟੇਜ 'ਤੇ ਕਹਿੰਦੇ ਨੇ ਪੰਜਾਬੀ ਆ ਗਏ, ਉੱਦਾਂ ਹੀ ਉਹ ਕਹਿਣਗੇ ਸਾਡਾ ਪੰਜਾਬੀ ਪਰਫਿਊਮ ਬ੍ਰਾਂਡ ਹੈ ਰਕੋਕੋ ਆਸਟ੍ਰੇਲੀਆ ਜੀ।
ਹੂੰ ਹੂੰ ਰਕੋਕੋ। Thank you so much. ਤੁਹਾਨੂੰ ਤਿੰਨਾਂ ਨੂੰ ਬਹੁਤ ਮੁਬਾਰਕਬਾਦ।
Thank you ਭਾਜੀ,
ਤੁਹਾਡੀ ਇਸ ਸਟਰਗਲ ਦੇ ਨਾਲ ਨਾਲ ਤੁਹਾਡੀ ਮਿਹਨਤ ਹੈ ਔਰ ਇਸ ਵਾਰੀ ਮੈਂ ਇਹ ਉਮੀਦ ਕਰਦਾ ਕਿ ਇੰਨੇ ਕੰਮ ਬਦਲਣ ਤੋਂ ਬਾਅਦ ਫਾਈਨਲੀ ਤੁਸੀਂ ਉਸ ਡੈਸਟੀਨੇਸ਼ਨ ਤੇ ਪਹੁੰਚੇ ਹੋ ਜਿਹਦੇ ਲਈ ਤੁਸੀਂ ਬਣੇ ਸੀ, ਔਰ ਤੁਹਾਡੀ ਤਿੰਨਾਂ ਦੀ ਦੋਸਤੀ ਵਾਹਿਗੁਰੂ ਸਲਾਮਤ ਰੱਖੇ ਔਰ ਤੁਸੀਂ ਬਹੁਤ ਅੱਗੇ ਜਾਓ ਇਸ ਇੰਡਸਟਰੀ ਦੇ ਵਿੱਚ।
ਹਾਂਜੀ।
ਮਿਹਰਬਾਨੀ ਭਾਜੀ, ਮਿਹਰਬਾਨੀ,
ਧੰਨਵਾਦ,
ਸਤਿ ਸ਼੍ਰੀ ਅਕਾਲ ਜੀ,
thank you,
thank you,
ਸਤਿ ਸ਼੍ਰੀ ਅਕਾਲ।
ਤੁਸੀਂ ਆਏ, ਸਾਨੂੰ ਸਮਾਂ ਦਿੱਤਾ, ਉਹਦੇ ਵਾਸਤੇ ਦਿਲੋਂ ਧੰਨਵਾਦ ਭਾਜੀ।
ਸਤਿ ਸ਼੍ਰੀ ਅਕਾਲ।
Thank you.
ਧੰਨਵਾਦ, thank you.